ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਪਲੀਜ਼ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਕਮੈਂਟ ਜ਼ਰੂਰ ਕਰਿਓ। ਮੇਰਾ ਨਾਮ ਸੁੱਖੀ ਆ। ਮੇਰਾ ਵਿਆਹ ਮੇਰੇ ਪਿਓ ਨੇ ਛੋਟੀ ਉਮਰ ਵਿੱਚ ਹੀ ਕਰ ਦਿੱਤਾ ਸੀ। ਮੇਰੀ ਮਾਂ ਤਾਂ ਮੈਨੂੰ ਪੰਜ ਸਾਲ ਦੀ ਨੂੰ ਹੀ ਛੱਡ ਕੇ ਰੱਬ ਨੂੰ ਪਿਆਰੀ ਹੋ ਗਈ ਸੀ। ਮੇਰਾ ਪਿਓ ਤਾਂ ਸਿਰੇ ਦਾ ਸ਼ਰਾਬੀ ਸੀ, ਉਹਨੂੰ ਤਾਂ ਬਸ ਆਪਣੀ ਸ਼ਰਾਬ ਨਾਲ ਹੀ ਮਤਲਬ ਸੀ। ਮੇਰੀ ਮਾਂ ਨੇ ਵੀ ਇਸੇ ਦੁੱਖੋਂ ਹੀ ਆਪਣੀ ਜਾਨ ਗਵਾ ਲਈ ਸੀ। ਜਦੋਂ ਦੀ ਮੈਂ ਸੁਰਤ ਸੰਭਾਲੀ ਸੀ, ਮੇਰਾ ਪਿਓ ਤਾਂ ਹਰ ਰੋਜ਼ ਸ਼ਰਾਬ ਪੀ ਕੇ ਮੇਰੀ ਮਾਂ ਨੂੰ ਕੁੱਟਦਾ ਸੀ ਤੇ ਇੱਕ ਦਿਨ ਮੇਰੀ ਮਾਂ ਤੇ ਮੇਰੇ ਪਿਓ ਦੇ ਵਿੱਚ ਅਜਿਹੀ ਲੜਾਈ ਹੋਈ ਕਿ ਉਸਨੇ ਚੱਕ ਕੇ ਮਾਂ ਦੇ ਸਿਰ ਵਿੱਚ ਸੋਟੀ ਮਾਰ ਦਿੱਤੀ ਤੇ ਮੇਰੀ ਮਾਂ ਤਾਂ ਥਾਂ ਤੇ ਹੀ ਬੌਂਦਲ ਗਈ ਸੀ। ਉਦੋਂ ਮੈਂ ਪੰਜ ਸਾਲ ਦੀ ਸੀ, ਮੈਨੂੰ ਪੂਰੀ ਸਮਝ ਸੀ। ਮੇਰਾ ਤਾਂ ਕੋਈ ਚਾਚਾ ਤਾਇਆ ਵੀ ਨਹੀਂ ਸੀ ਤੇ ਨਾ ਹੀ ਕੋਈ ਭਰਾ ਸੀ, ਬਸ ਇੱਕ ਪਿਓ ਹੀ ਸੀ ਤੇ ਉਹ ਵੀ ਸਿਰੇ ਦਾ ਸ਼ਰਾਬੀ। ਮੇਰੇ ਪਿਓ ਤੋਂ ਤਾਂ ਡਰਦੇ ਮੇਰੇ ਨਾਨਕੇ ਵੀ ਸਾਡੇ ਨਾਲ ਵਰਤਣਾ ਛੱਡ ਗਏ ਸੀ। ਜਦੋਂ ਤੋਂ ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ ਸੀ, ਮੈਂ ਮੈਂ ਤਾਂ ਕਦੇ ਆਪਣੇ ਮਾਮੇ ਮਾਮੀ ਦਾ ਮੂੰਹ ਤੱਕ ਨਹੀਂ ਦੇਖਿਆ ਸੀ। ਮੇਰਾ ਨਾਨਾ ਨਾਨੀ ਤਾਂ ਮੇਰੇ ਜਨਮ ਤੋਂ ਪਹਿਲਾਂ ਹੀ ਰੱਬ ਨੂੰ ਪਿਆਰੇ ਹੋ ਗਏ ਸੀ। ਮੇਰੀ ਮਾਂ ਤੋਂ ਮਗਰੋਂ ਤਾਂ ਮੇਰੇ ਮਾਮੇ ਮਾਮੀ ਨੇ ਕਦੇ ਵੀ ਮੇਰੀ ਸਾਰ ਨਹੀਂ ਲਈ ਸੀ। ਮੇਰੇ ਪਿਓ ਨੂੰ ਤਿੰਨ ਕਿੱਲੇ ਜ਼ਮੀਨ ਦੇ ਆਉਂਦੇ ਸੀ, ਪਰ ਉਸਨੇ ਤਾਂ ਸਾਰੀ ਆਪਣੀ ਜ਼ਮੀਨ ਸ਼ਰਾਬ ਤੇ ਜੂਏ ਵਿੱਚ ਹੀ ਵੇਚ ਵੇਚ ਦਿੱਤੀ ਸੀ। ਹੁਣ ਅਸੀਂ ਘਰੋਂ ਵੀ ਗਰੀਬ ਹੀ ਸੀ ਤੇ ਮੈਂ ਤਾਂ ਮਸਾਂ ਹੀ ਬਸ ਗੁਜ਼ਾਰਾ ਕਰਦੀ ਸੀ। ਮੈਂ ਸਿਰਫ ਪੰਜ ਕਲਾਸਾਂ ਹੀ ਪੜ੍ਹੀ ਸੀ ਤੇ ਉਸ ਤੋਂ ਬਾਅਦ ਮੇਰੇ ਪਿਓ ਨੇ ਮੈਨੂੰ ਪੜ੍ਹਨ ਤੋਂ ਵੀ ਹਟਾ ਲਿਆ ਸੀ। ਮੈਂ ਤਾਂ ਆਪਣੇ ਆਂਢ ਗੁਆਂਢ ਦੀਆਂ ਆਪਣੀਆਂ ਚਾਚੀਆਂ ਤਾਈਆਂ ਦੇ ਨਾਲ ਹੀ ਦਿਹਾੜੀ ਕਰਨ ਜਾਂਦੀ ਹੁੰਦੀ ਸੀ ਤੇ ਸਾ ਜਿਹੜੇ ਚਾਰ ਪੈਸੇ ਜੁੜਦੇ ਸੀ, ਉਹਦੇ ਨਾਲ ਤਾਂ ਮੈਂ ਮਸਾਂ ਹੀ ਘਰ ਦਾ ਦਾਲ ਪਾਣੀ ਹੀ ਚੱਲਦਾ ਸੀ। ਕਦੇ-ਕਦੇ ਤਾਂ ਮੈਨੂੰ ਭੁੱਖੀ ਨੂੰ ਵੀ ਸੌਣਾ ਪੈਂਦਾ ਸੀ। ਮੇਰੇ ਪਿਓ ਨੇ ਤਾਂ ਕਦੇ ਵੀ ਮੇਰੇ ਹੱਥ ਤੇ ਇੱਕ ਰੁਪਈਆ ਨਹੀਂ ਸੀ ਰੱਖਿਆ। ਮੈਂ ਹਜੇ ਸਤਾਰਾਂ ਸਾਲਾਂ ਦੀ ਸੀ ਤੇ ਮੇਰੇ ਪਿਓ ਨੇ ਆਪਣੇ ਹੀ ਵਰਗਾ ਆਪਣਾ ਜਵਾਈ ਲੱਭਿਆ ਤੇ ਮੈਨੂੰ ਸ਼ਰਾਬੀ ਦੇ ਨਾਲ ਹੀ ਤੋਰ ਦਿੱਤਾ। ਮੇਰਾ ਘਰ ਵਾਲਾ ਵੀ ਸਿਰੇ ਦਾ ਸ਼ਰਾਬੀ ਸੀ। ਮੈਂ ਤਾਂ ਕਦੇ-ਕਦੇ ਸੋਚਦੀ ਸੀ ਕਿ ਪਿਓ ਦੇ ਘਰੋਂ ਤਾਂ ਮੈਨੂੰ ਕਦੇ ਸੁੱਖ ਨਹੀਂ ਮਿਲਿਆ, ਕੀ ਪਤਾ ਮੈਨੂੰ ਅਗਲੇ ਘਰੋਂ ਹੀ ਸੁੱਖ ਮਿਲ ਜਾਵੇ। ਪਰ ਕਹਿੰਦੇ ਆ ਨਾ ਕਿ ਕਿਸਮਤ ਕਿਸੇ-ਕਿਸੇ ਦੀ ਹੀ ਰੰਗ ਦਿਖਾਉਂਦੀ ਆ, ਪਰ ਮੇਰੀ ਤਾਂ ਕਿਸਮਤ ਸ਼ਾਇਦ ਰੱਬ ਨੇ ਹਨੇਰੇ ਵਿੱਚ ਹੀ ਲਿਖੀ ਸੀ। ਮੈਂ ਤਾਂ ਦੁੱਖਾਂ ਵਿੱਚ ਹੀ ਜਨਮ ਲਿਆ ਸੀ ਤੇ ਦੁੱਖਾਂ ਵਿੱਚ ਹੀ ਮੈਂ ਅਗਲੇ ਘਰੇ ਚਲੀ ਗਈ। ਉੱਥੇ ਮੇਰੀ ਸੱਸ ਹੀ ਸੀ। ਮੇਰੀ ਸੱਸ ਵੀ ਬਸ ਦਿਹਾੜੀ ਕਰਕੇ ਕੰਮ ਚਲਾਉਂਦੀ ਸੀ। ਮੇਰਾ ਘਰ ਵਾਲਾ ਵੀ ਕੋਈ ਕੰਮ ਨਹੀਂ ਸੀ ਕਰਦਾ, ਬਸ ਸਾਰਾ ਦਿਨ ਵਿਹਲਾ ਹੀ ਪਿਆ ਰਹਿੰਦਾ ਸੀ। ਜੇ ਕਦੇ ਕਦਾਈਂ ਦਿਹਾੜੀ ਤੇ ਚਲਾ ਵੀ ਜਾਂਦਾ ਤਾਂ ਸਾਨੂੰ ਤਾਂ ਕਦੇ ਵੀ ਪੈਸਾ ਨਹੀਂ ਸੀ ਫੜਾਇਆ। ਮੇਰੀ ਸੱਸ ਮੈਨੂੰ ਕਹਿੰਦੀ ਸੀ ਕਿ ਪੁੱਤ, ਮੈਂ ਤਾਂ ਸੋਚਦੀ ਸੀ ਕਿ ਜੇ ਮੈਂ ਇਹਦਾ ਵਿਆਹ ਕਰ ਦਿੱਤਾ ਤਾਂ ਸ਼ਾਇਦ ਇਹ ਸੁਧਰ ਹੀ ਜਾਵੇ, ਪਰ ਲੱਗਦਾ ਆਪਣੇ ਦੋਹਾਂ ਦੀ ਕਿਸਮਤ ਵਿੱਚ ਦੁੱਖ ਹੀ ਲਿਖਿਆ। ਪਰ ਮੇਰੀ ਸੱਸ ਸੁਭਾਅ ਦੀ ਬਹੁਤ ਚੰਗੀ ਸੀ। ਉਹਨੇ ਮੇਰੇ ਨਾਲ ਕਦੇ ਵੀ ਲੜ ਕੇ ਨਹੀਂ ਸੀ ਦੇਖਿਆ। ਉਹ ਤਾਂ ਮੈਨੂੰ ਆਪਣੀ ਧੀ ਦੀ ਤਰ੍ਹਾਂ ਰੱਖਦੀ ਸੀ। ਪਰ ਮੇਰਾ ਘਰ ਵਾਲਾ ਕਦੇ-ਕਦੇ ਸ਼ਰਾਬ ਪੀ ਕੇ ਮੈਨੂੰ ਕੁੱਟ ਵੀ ਦਿੰਦਾ ਸੀ। ਜੇ ਮੈਂ ਉਹਨੂੰ ਟੋਕ ਦਿੰਦੀ ਕਿ ਇੰਨੀ ਸ਼ਰਾਬ ਨਾ ਪੀਆ ਕਰ, ਪਰ ਉਹ ਤਾਂ ਆਪਣੀ ਮਨਮਾਨੀ ਹੀ ਕਰਦਾ ਸੀ। ਮੇਰੀ ਸੱਸ ਬਸ ਪਿੰਡ ਵਿੱਚ ਜਿਹੜੇ ਵੱਡੇ-ਵੱਡੇ ਘਰ ਸੀ, ਉਹਨਾਂ ਦੇ ਘਰੇ ਕੰਮ ਕਰਕੇ ਹੀ ਆਪਣਾ ਗੁਜ਼ਾਰਾ ਕਰਦੀ ਸੀ ਤੇ ਮੈਨੂੰ ਵੀ ਕਹਿੰਦੀ ਸੀ ਕਿ ਪੁੱਤ, ਮੇਰਾ ਦਿਲ ਤਾਂ ਨਹੀਂ ਕਰਦਾ ਕਿ ਮੈਂ ਤੈਨੂੰ ਆਪਣੇ ਨਾਲ ਆਪਣੇ ਹੀ ਕੰਮ ਤੇ ਲੈ ਕੇ ਜਾਵਾਂ, ਪਰ ਕੀ ਕਰਾਂ, ਜ਼ਮਾਨੇ ਤੋਂ ਡਰ ਲੱਗਦਾ। ਜੇ ਤੈਨੂੰ ਇਕੱਲੀ ਨੂੰ ਘਰੇ ਵੀ ਛੱਡਿਆ ਤਾਂ ਆਂਢ ਗੁਆਂਢ ਦੇ ਲੋਕਾਂ ਦਾ ਕੀ ਪਤਾ, ਲੋਕ ਤਾਂ ਬਸ ਐਵੇਂ ਹੀ ਗੱਲਾਂ ਬਣਾਉਂਦੇ ਆ। ਇਸੇ ਕਰਕੇ ਤੂੰ ਬਸ ਮੇਰੇ ਨਾਲ ਹੀ ਕੰਮ ਤੇ ਚਲੀ ਜਾਇਆ ਕਰ, ਨਾਲੇ ਚਾਰ ਪੈਸੇ ਆਪਣੇ ਵੀ ਬਣ ਜਾਇਆ ਕਰਨਗੇ। ਮੇਰੀ ਸੱਸ ਨੂੰ ਵੀ ਮੇਰੇ ਪਿਓ ਦਾ ਪਤਾ ਸੀ ਕਿ ਇਹਦਾ ਪਿਓ ਵੀ ਤਾਂ ਸਿਰੇ ਦਾ ਸ਼ਰਾਬੀ ਆ। ਮੇਰੀ ਸੱਸ ਤਾਂ ਆਪ ਚਾਰ ਪੰਜ ਘਰਾਂ ਦੇ ਕੰਮ ਕਰਦੀ ਸੀ, ਪਰ ਮੈਨੂੰ ਸਿਰਫ ਉਹ ਇੱਕ ਘਰੇ ਹੀ ਕੰਮ ਤੇ ਨਾਲ ਲੈ ਕੇ ਜਾਂਦੀ ਸੀ। ਉਹ ਸੀ ਸਰਪੰਚਾਂ ਦਾ ਘਰ। ਸਰਪੰਚਾਂ ਦੇ ਘਰ ਵਿੱਚ ਇੱਕ ਸਰਪੰਚ ਤੇ ਦੂਜੀ ਸਰਪੰਚਣੀ ਸੀ। ਸਰਪੰਚ ਦਾ ਵਿਆਹ ਵੀ ਛੋਟੀ ਉਮਰ ਵਿੱਚ ਹੀ ਹੋਇਆ ਸੀ ਤੇ ਸਰਪੰਚ ਦੇ ਮਾਂ-ਪਿਓ ਤਾਂ ਸ਼ਹਿਰ ਵਿੱਚ ਹੀ ਰਹਿੰਦੇ ਸੀ, ਸਿਰਫ ਸਰਪੰਚ ਹੀ ਇੱਥੇ ਰਹਿੰਦਾ ਸੀ। ਉਹ ਵੀ ਪਹਿਲਾਂ ਸ਼ਹਿਰ ਰਹਿੰਦਾ ਸੀ, ਪਰ ਜਦੋਂ ਦਾ ਉਹ ਇਸ ਪਿੰਡ ਦਾ ਸਰਪੰਚ ਬਣਿਆ ਸੀ, ਫਿਰ ਉਸਨੇ ਪਿੰਡ ਵਿੱਚ ਹੀ ਰਹਿਣਾ ਸ਼ੁਰੂ ਕਰ ਦਿੱਤਾ ਸੀ। ਸਰਪੰਚ ਦਾ ਸੁਭਾਅ ਤਾਂ ਬਹੁਤ ਵਧੀਆ ਸੀ, ਪਰ ਸਰਪੰਚਣੀ ਥੋੜ੍ਹੀ ਖੁੱਲ੍ਹੇ ਹੀ ਸੁਭਾਅ ਦੀ ਸੀ। ਮੈਨੂੰ ਤਾਂ ਦੇਖਣ ਵਿੱਚ ਉਹ ਬਹੁਤ ਹੀ ਚੁਸਤ ਚਲਾਕ ਲੱਗਦੀ ਸੀ। ਮੈਂ ਉਹਨਾਂ ਦੇ ਘਰ ਵਿੱਚ ਸਫਾਈ ਦਾ ਕੰਮ ਤੇ ਹੋਰ ਰਸੋਈ ਦਾ ਕੰਮ ਵੀ ਕਰਦੀ ਹੁੰਦੀ ਸੀ। ਇੱਕ ਦਿਨ ਮੈਨੂੰ ਸਰਪੰਚਣੀ ਕਹਿੰਦੀ ਕਿ ਸੁੱਖੀ, ਤੂੰ ਤਾਂ ਬਹੁਤ ਸੋਹਣੀ ਆ ਤੇ ਤੇਰੇ ਮਾਪਿਆਂ ਨੇ ਤੇਰੇ ਬਾਰੇ ਕੁਝ ਵੀ ਨਾ ਸੋਚਿਆ, ਤੈਨੂੰ ਇੱਕ ਸ਼ਰਾਬੀ ਦੇ ਨਾਲ ਤੋਰ ਦਿੱਤਾ। ਫਿਰ ਮੈਂ ਸਰਪੰਚਣੀ ਨੂੰ ਸਾਰੀ ਗੱਲ ਦੱਸੀ ਕਿ ਭੈਣੇ, ਮੇਰਾ ਪਿਓ ਵੀ ਸ਼ਰਾਬ ਹੀ ਪੀਂਦਾ ਸੀ ਤੇ ਉਹਨੂੰ ਆਪਣੀ ਸ਼ਰਾਬ ਦੇ ਨਾਲ ਹੀ ਮਤਲਬ ਸੀ। ਜੇ ਮੈਂ ਆਪਣੇ ਪਿਓ ਨੂੰ ਟੋਕਦੀ ਹੁੰਦੀ ਸੀ ਤਾਂ ਉਹ ਵੀ ਮੇਰੇ ਨਾਲ ਲੜ ਪੈਂਦਾ ਸੀ। ਇਸੇ ਕਰਕੇ ਉਹਨੇ ਮੈਨੂੰ ਤਾਂ ਆਪਣੇ ਗਲੋਂ ਲਾਹ ਦਿੱਤਾ ਤੇ ਸ਼ਰਾਬੀ ਦੇ ਲੜ ਨਾਲ ਬੰਨ੍ਹ ਦਿੱਤਾ। ਸ਼ੁਕਰ ਆ ਰੱਬ ਦਾ ਕਿ ਮੇਰੀ ਸੱਸ ਚੰਗੀ ਆ, ਨਹੀਂ ਤਾਂ ਮੇਰੀ ਜ਼ਿੰਦਗੀ ਨਰਕ ਹੀ ਸੀ। ਸਰਪੰਚਣੀ ਮੈਨੂੰ ਆਪਣੇ ਪੁਰਾਣੇ ਕੱਪੜੇ ਵੀ ਦੇ ਦਿੰਦੀ ਤੇ ਮੈਂ ਉਹਦੇ ਕੱਪੜੇ ਪਾਉਂਦੀ ਹੁੰਦੀ ਸੀ। ਉਹ ਤਾਂ ਆਪ ਹਰ ਰੋਜ਼ ਨਿੱਤ ਨਵੇਂ ਕੱਪੜੇ ਪਾਉਂਦੀ ਸੀ। ਜਿਹੜੇ ਉਹਨੂੰ ਪਸੰਦ ਨਹੀਂ ਹੁੰਦੇ ਸੀ ਸੂਟ, ਉਹ ਮੈਨੂੰ ਦੇ ਦਿੰਦੀ ਤੇ ਮੇਰਾ ਤੇ ਸਰਪੰਚਣੀ ਦਾ ਨਾਪ ਵੀ ਇੱਕੋ ਜਿਹਾ ਹੀ ਸੀ। ਜੇ ਉਹਨਾਂ ਦੇ ਘਰੋਂ ਕੋਈ ਸਬਜ਼ੀ ਬਚਦੀ ਹੁੰਦੀ ਤਾਂ ਉਹ ਵੀ ਮੈਨੂੰ ਦੇ ਦਿੰਦੀ ਤੇ ਮੈਂ ਲੈ ਜਾਂਦੀ ਹੁੰਦੀ ਸੀ। ਮੇਰੇ ਲਈ ਤਾਂ ਇੰਨਾ ਹੀ ਬਹੁਤ ਸੀ। ਮੇਰੀ ਸੱਸ ਮੈਨੂੰ ਕਹਿੰਦੀ ਸੀ ਕਿ ਤੂੰ ਬਸ ਇਹਨਾਂ ਦੇ ਘਰ ਦੇ ਕੰਮ ਨੂੰ ਹੀ ਸਾਂਭ ਲੈ, ਬਾਕੀ ਘਰਾਂ ਵਿੱਚ ਮੈਂ ਆਪੇ ਜਾਇਆ ਕਰੂੰਗੀ। ਸਰਪੰਚ ਨੇ ਮੈਨੂੰ ਕਦੇ ਨਹੀਂ ਬੁਲਾਇਆ ਸੀ। ਮੈਂ ਬਸ ਆਪਣਾ ਕੰਮ ਕਰਦੀ ਤੇ ਆਪਣੇ ਘਰ ਵਾਪਸ ਆ ਜਾਂਦੀ ਹੁੰਦੀ ਸੀ। ਸਰਪੰਚਣੀ ਸਾਰਾ ਦਿਨ ਫੋਨ ਤੇ ਹੀ ਲੱਗੀ ਰਹਿੰਦੀ ਸੀ। ਇੱਕ ਦਿਨ ਮੈਂ ਉਹਨਾਂ ਦੇ ਕਮਰੇ ਵਿੱਚ ਝਾੜੂ ਪੋਚਾ ਲਗਾਉਂਦੀ ਸੀ ਤੇ ਉਹ ਬਾਥਰੂਮ ਵਿੱਚ ਫੋਨ ਤੇ ਹੀ ਕਿਸੇ ਨਾਲ ਗੱਲ ਕਰਦੀ ਸੀ। ਮੈਂ ਸੋਚਿਆ ਕਿ ਜੇ ਉਹਨੇ ਗੱਲ ਕਰਨੀ ਆ ਤਾਂ ਉਹ ਬਾਹਰ ਆ ਕੇ ਵੀ ਗੱਲ ਕਰ ਸਕਦੀ ਆ।
ਉਹਨੂੰ ਤਾਂ ਕੋਈ ਰੋਕ ਟੋਕ ਨਹੀਂ, ਫਿਰ ਉਹ ਫੋਨ ਤੇ ਬਾਥਰੂਮ ਵਿੱਚ ਹੀ ਕਿਉਂ ਗੱਲ ਕਰਦੀ ਆ? ਮੈਂ ਜਦੋਂ ਬਾਥਰੂਮ ਦੇ ਗੇਟ ਕੋਲ ਝਾੜੂ ਮਾਰਨ ਲੱਗੀ ਤਾਂ ਮੇਰੇ ਕੰਨਾਂ ਵਿੱਚ ਆਵਾਜ਼ ਪਈ। ਉਹ ਸ਼ਾਇਦ ਕਿਸੇ ਮੁੰਡੇ ਨਾਲ ਹੀ ਗੱਲ ਕਰਦੀ ਸੀ ਤੇ ਉਹਨੂੰ ਕਹਿੰਦੀ ਸੀ ਕਿ ਤੂੰ ਰਾਤ ਨੂੰ ਆ ਜਾਈਂ, ਇਹ ਅੱਜ ਰਾਤ ਨੂੰ ਵਿਆਹ ਤੇ ਜਾਣਗੇ ਤੇ ਮੈਂ ਘਰ ਵਿੱਚ ਇਕੱਲੀ ਹੋਵਾਂਗੀ। ਮੈਂ ਵਿਆਹ ਤੇ ਤਾਂ ਜਾਣਾ ਸੀ, ਮੈਂ ਤਾਂ ਸਰਪੰਚ ਨੂੰ ਬਹਾਨਾ ਲਗਾ ਦੇਵਾਂਗੀ ਕਿ ਮੇਰੇ ਤਾਂ ਦਰਦ ਹੁੰਦਾ। ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਕਿ ਸਰਪੰਚਨੀ ਦੇ ਲੱਛਣ ਠੀਕ ਨਹੀਂ ਹੈਗੇ। ਫਿਰ ਜਦੋਂ ਮੈਂ ਉਸਦੀ ਗੱਲ ਹੀ ਆਪਣੇ ਕੰਨਾਂ ਨਾਲ ਸੁਣ ਲਈ ਤਾਂ ਅੱਜ ਮੈਨੂੰ ਪੂਰਾ ਵਿਸ਼ਵਾਸ ਵੀ ਹੋ ਗਿਆ ਸੀ। ਮੈਂ ਆਪਣੇ ਦਿਲ ਵਿੱਚ ਸੋਚਦੀ ਸੀ ਕਿ ਜਿਨ੍ਹਾਂ ਨੂੰ ਆਪਣਾ ਘਰ-ਬਾਰ ਮਿਲਿਆ, ਇੰਨਾ ਸੋਹਣਾ ਘਰ ਵਾਲਾ ਮਿਲਿਆ ਤੇ ਉਹ ਵੀ ਬਾਹਰ ਮੂੰਹ ਮਾਰਦੀਆਂ। ਸਰਪੰਚ ਸੋਹਣਾ ਸੁਨੱਖਾ ਸੀ, ਉਹਦੀ ਉਮਰ ਵੀ ਕੋਈ ਸਤਾਈ ਅਠਾਈ ਕੁ ਸਾਲ ਦੀ ਹੀ ਲੱਗਦੀ ਸੀ। ਹਜੇ ਤੱਕ ਉਹਨਾਂ ਦੇ ਕੋਈ ਜਵਾਕ ਨਹੀਂ ਸੀ ਹੋਇਆ। ਉਹਨਾਂ ਦੇ ਵਿਆਹ ਨੂੰ ਤਾਂ ਹਜੇ ਦੋ ਸਾਲ ਹੀ ਹੋਏ ਸੀ। ਸਰਪੰਚ ਦੇ ਮੰਮੀ ਪਾਪਾ ਤਾਂ ਕਦੇ-ਕਦੇ ਹੀ ਪਿੰਡ ਆਉਂਦੇ ਸੀ। ਉਹਦਾ ਤਾਂ ਉਹ ਤਾਂ ਜ਼ਿਆਦਾਤਰ ਸ਼ਹਿਰ ਹੀ ਰਹਿੰਦੇ ਸੀ। ਸ਼ਹਿਰ ਉਹਨਾਂ ਦੀ ਧੀ ਰਹਿੰਦੀ ਸੀ ਤੇ ਉਹਦੇ ਘਰ ਵਾਲੇ ਦੀ ਮੌਤ ਹੋਈ ਹੋਈ ਸੀ। ਸ਼ਾਇਦ ਉਹ ਆਪਣੀ ਧੀ ਦੇ ਕੋਲ ਹੀ ਰਹਿੰਦੇ ਸੀ, ਇਸੇ ਕਰਕੇ ਉਹ ਪਿੰਡ ਨਹੀਂ ਸੀ ਆਉਂਦੇ। ਸਰਪੰਚ ਦੇ ਕੋਲ ਜ਼ਮੀਨ ਵੀ ਬਹੁਤ ਸੀ, ਉਹਦੇ ਕੋਲ ਅੱਸੀ ਕਿੱਲੇ ਜ਼ਮੀਨ ਦੇ ਸੀ। ਸਰਪੰਚਨੀ ਤਾਂ ਸਾਰਾ ਦਿਨ ਐਸ਼ ਕਰਦੀ ਸੀ, ਉਹਦਾ ਤਾਂ ਕੰਮ ਸਿਰਫ ਸਜਣਾ ਤੇ ਸੰਵਰਨਾ ਹੀ ਸੀ। ਫਿਰ ਵੀ ਉਹਨੂੰ ਇਸ ਘਰ ਵਿੱਚ ਤਕਲੀਫ ਸੀ। ਜਦੋਂ ਹੀ ਸਰਪੰਚ ਘਰੋਂ ਬਾਹਰ ਚਲਾ ਜਾਂਦਾ ਸੀ ਤਾਂ ਸਰਪੰਚਨੀ ਉਦੋਂ ਹੀ ਉਸੇ ਮੁੰਡੇ ਨਾਲ ਗੱਲਾਂ ਕਰਦੀ ਹੁੰਦੀ ਸੀ। ਹੁਣ ਤਾਂ ਉਹ ਸ਼ਰੇਆਮ ਮੇਰੇ ਸਾਹਮਣੇ ਹੀ ਗੱਲਾਂ ਕਰਨ ਲੱਗ ਗਈ ਸੀ। ਪਹਿਲਾਂ ਤਾਂ ਮੈਂ ਸਰਪੰਚਾਂ ਦੇ ਘਰੇ ਸਿਰਫ ਦੋ ਤਿੰਨ ਘੰਟੇ ਹੀ ਕੰਮ ਕਰਦੀ ਹੁੰਦੀ ਸੀ ਤੇ ਉਹ ਮੈਨੂੰ ਮਹੀਨੇ ਦਾ ਤਿੰਨ ਹਜ਼ਾਰ ਰੁਪਇਆ ਦਿੰਦੇ ਹੁੰਦੇ ਸੀ। ਸਿਰਫ ਝਾੜੂ ਪੋਚਾ ਤੇ ਭਾਂਡੇ ਮਾਂਜਣ ਦਾ ਹੀ ਮੈਂ ਕੰਮ ਕਰਦੀ ਸੀ। ਹੁਣ ਤਾਂ ਸਰਪੰਚਨੀ ਨੇ ਮੇਰੀ ਤਨਖਾਹ ਵੀ ਵਧਾ ਦਿੱਤੀ ਸੀ। ਮੇਰੇ ਤੋਂ ਉਹ ਕੱਪੜੇ ਧਵਾਉਂਦੀ ਸੀ, ਰਸੋਈ ਵਿੱਚ ਰੋਟੀ ਟੁੱਕ ਦਾ ਕੰਮ ਵੀ ਮੈਂ ਹੀ ਕਰਦੀ ਸੀ। ਮੇਰਾ ਸਾਰਾ ਦਿਨ ਉੱਥੇ ਹੀ ਲੰਘ ਜਾਂਦਾ ਸੀ। ਮੈਨੂੰ ਵੀ ਚਾਰ ਪੈਸੇ ਬਣ ਜਾਂਦੇ ਸੀ ਤੇ ਮੈਂ ਵੀ ਖੁਸ਼ ਸੀ। ਉੱਧਰੋਂ ਮੇਰੀ ਸੱਸ ਵੀ ਖੁਸ਼ ਸੀ। ਮੈਂ ਚੰਗਾ ਖਾਂਦੀ ਸੀ ਤੇ ਹੁਣ ਮੈਂ ਚੰਗਾ ਹੀ ਪਾਉਂਦੀ ਸੀ। ਮੇਰੇ ਕਦੇ ਵੀ ਮਾੜਾ ਸੂਟ ਨਹੀਂ ਸੀ ਪਾਇਆ ਹੁੰਦਾ। ਮੈਨੂੰ ਸਰਪੰਚਨੀ ਕਹਿੰਦੀ ਸੀ ਕਿ ਤੂੰ ਸਾਡੇ ਘਰ ਵਿੱਚ ਰਹਿਣਾ ਤਾਂ ਬਣ ਠਣ ਕੇ ਰਿਹਾ ਕਰ, ਕਿਸੇ ਨੂੰ ਇਹ ਨਾ ਪਤਾ ਲੱਗੇ ਕਿ ਇਹ ਕੰਮ ਵਾਲੀ ਆ। ਤੂੰ ਹੀ ਸਾਰੇ ਰਿਸ਼ਤੇਦਾਰਾਂ ਤੇ ਆਉਣ ਜਾਣ ਵਾਲਿਆਂ ਨੂੰ ਚਾਹ ਪਾਣੀ ਫੜਾਉਣਾ ਹੁੰਦਾ। ਸਰਪੰਚਨੀ ਤਾਂ ਸਰਪੰਚ ਨੂੰ ਵੀ ਕਦੇ ਰੋਟੀ ਨਹੀਂ ਸੀ ਫੜਾਉਂਦੀ, ਉਹਨੂੰ ਵੀ ਮੈਂ ਹੀ ਰੋਟੀ ਫੜਾਉਂਦੀ ਹੁੰਦੀ ਸੀ। ਪਹਿਲਾਂ ਤਾਂ ਸਰਪੰਚ ਮੇਰੇ ਤੋਂ ਰੋਟੀ ਨਹੀਂ ਸੀ ਫੜਦਾ, ਮੈਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਆਪੇ ਚੱਕ ਕੇ ਖਾ ਲਊਂਗਾ। ਫਿਰ ਜਦੋਂ ਮੈਂ ਰੋਟੀ ਨਾ ਫੜਾਉਂਦੀ ਤਾਂ ਸਰਪੰਚਨੀ ਮੇਰੇ ਨਾਲ ਲੜਦੀ ਤੇ ਗੁੱਸੇ ਹੋ ਜਾਂਦੀ ਕਿ ਤੈਨੂੰ ਮੈਂ ਕਹਿੰਦੀ ਹੁੰਦੀ ਆ ਕਿ ਤੂੰ ਰੋਟੀ ਕਿਉਂ ਨਹੀਂ ਫੜਾਉਂਦੀ। ਫਿਰ ਮੈਂ ਹੀ ਸਰਪੰਚ ਨੂੰ ਰੋਟੀ ਫੜਾਉਂਦੀ। ਉਹਦੇ ਕੱਪੜੇ ਪ੍ਰੈਸ ਕਰਨ ਤੱਕ ਵੀ ਮੇਰੀ ਹੀ ਜ਼ਿੰਮੇਵਾਰੀ ਸੀ। ਮੈਂ ਤਾਂ ਸਰਪੰਚ ਦੀ ਹਰ ਇੱਕ ਚੀਜ਼ ਦਾ ਖਿਆਲ ਰੱਖਦੀ ਹੁੰਦੀ ਸੀ, ਕਿਉਂਕਿ ਮੈਨੂੰ ਸਰਪੰਚਨੀ ਨੇ ਕਿਹਾ ਸੀ ਕਿ ਇਹ ਤੇਰੀ ਜ਼ਿੰਮੇਵਾਰੀ ਆ, ਪੈਸੇ ਮੈਂ ਤੈਨੂੰ ਇਸੇ ਕੰਮ ਦੇ ਹੀ ਦਿੰਦੀ ਹਾਂ। ਕਦੇ-ਕਦੇ ਤਾਂ ਮੈਨੂੰ ਲੱਗਦਾ ਹੁੰਦਾ ਸੀ ਕਿ ਮੈਂ ਹੀ ਸਰਪੰਚ ਦੇ ਘਰ ਵਾਲੀ ਹਾਂ। ਮੈਨੂੰ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ।
ਪਰ ਮੈਂ ਕਦੇ ਵੀ ਆਪਣੀ ਹੱਦ ਟੱਪੀ ਨਹੀਂ ਸੀ, ਕਿਉਂਕਿ ਮੈਂ ਤਾਂ ਪਹਿਲਾਂ ਹੀ ਦੁੱਖਾਂ ਦੀ ਮਾਰੀ ਸੀ। ਮੈਨੂੰ ਪਤਾ ਸੀ ਕਿ ਜੇ ਮੈਂ ਕੋਈ ਗਲਤੀ ਕਰ ਵੀ ਦਿੱਤੀ ਤਾਂ ਮੇਰੇ ਸਹੁਰੇ ਪਿੰਡ ਵਿੱਚ ਮੇਰੀ ਹੀ ਬਦਨਾਮੀ ਹੋਊਗੀ। ਮੈਂ ਤਾਂ ਸਿਰਫ ਆਪਣੇ ਕੰਮ ਨਾਲ ਹੀ ਮਤਲਬ ਰੱਖਦੀ ਹੁੰਦੀ ਸੀ। ਇੱਕ ਦਿਨ ਮੈਨੂੰ ਸਰਪੰਚਣੀ ਕਹਿੰਦੀ ਕਿ ਸਰਪੰਚ ਨੇ ਦੋ ਦਿਨਾਂ ਦੇ ਲਈ ਚੰਡੀਗੜ੍ਹ ਜਾਣਾ ਤੇ ਤੂੰ ਉਹਦੇ ਕੱਪੜੇ ਸਾਰੇ ਅਟੈਚੀ ਵਿੱਚ ਪ੍ਰੈਸ ਕਰਕੇ ਪਾ ਦੇ। ਮੈਂ ਉਸੇ ਤਰ੍ਹਾਂ ਉਹਨਾਂ ਦਾ ਸਾਰਾ ਸਮਾਨ ਅਟੈਚੀ ਵਿੱਚ ਪਾ ਦਿੱਤਾ ਤੇ ਸਰਪੰਚ ਦੋ ਦਿਨਾਂ ਦੇ ਲਈ ਚੰਡੀਗੜ੍ਹ ਚਲਾ ਗਿਆ। ਹੁਣ ਤਾਂ ਸਰਪੰਚਣੀ ਨੂੰ ਪੂਰੀ ਖੁੱਲ੍ਹ ਮਿਲ ਗਈ ਸੀ। ਉਹ ਤਾਂ ਸ਼ਰੇਆਮ ਘਰੇ ਹੀ ਉਸ ਮੁੰਡੇ ਨੂੰ ਬੁਲਾ ਲੈਂਦੀ ਸੀ ਤੇ ਉਹਦੇ ਨਾਲ ਸ਼ਰੇਆਮ ਸਾਰਾ ਦਿਨ ਹੀ ਕਮਰੇ ਵਿੱਚ ਰਹਿੰਦੀ ਸੀ। ਮੈਂ ਚੁੱਪਚਾਪ ਘਰ ਦਾ ਕੰਮ ਕਰਦੀ ਰਹਿੰਦੀ। ਮੈਂ ਤਾਂ ਕਦੇ ਆਪਣੀ ਸੱਸ ਨੂੰ ਵੀ ਇਹ ਗੱਲ ਨਹੀਂ ਸੀ ਦੱਸੀ ਕਿ ਸਰਪੰਚਣੀ ਇਹ ਕੰਮ ਕਰਦੀ ਆ। ਜਦੋਂ ਸਰਪੰਚ ਦੋ ਦਿਨਾਂ ਤੋਂ ਬਾਅਦ ਘਰ ਵਾਪਸ ਆਇਆ ਤਾਂ ਮੈਂ ਹੀ ਉਹਨਾਂ ਦੇ ਸਾਰੇ ਕੱਪੜੇ ਧੋਤੇ ਤੇ ਪ੍ਰੈਸ ਕਰਕੇ ਫਿਰ ਰੱਖੇ। ਸਰਪੰਚਣੀ ਤਾਂ ਇੱਕ ਵੀ ਕੰਮ ਸਰਪੰਚ ਦਾ ਨਹੀਂ ਸੀ ਕਰਦੀ ਤੇ ਨਾ ਹੀ ਮੈਂ ਕਦੇ ਉਹਨਾਂ ਦੋਹਾਂ ਜੀਆਂ ਨੂੰ ਆਪਸ ਵਿੱਚ ਬੋਲਦੇ ਦੇਖਿਆ ਸੀ। ਕਦੇ-ਕਦੇ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਸਰਪੰਚ ਤੇ ਸਰਪੰਚਣੀ ਵਿੱਚ ਸ਼ਾਇਦ ਘਰ ਵਾਲੇ ਤੇ ਘਰਵਾਲੀ ਵਾਲਾ ਕੋਈ ਵੀ ਸੰਬੰਧ ਨਹੀਂ ਹੈਗਾ। ਜਦੋਂ ਵੀ ਸਰਪੰਚ ਸਰਪੰਚਣੀ ਨੂੰ ਬੁਲਾਉਂਦਾ ਹੁੰਦਾ ਸੀ ਤਾਂ ਉਹ ਖਿਝ ਕੇ ਹੀ ਬੋਲਦੀ ਸੀ। ਸਰਪੰਚ ਵੀ ਉਸ ਦੇ ਨਾਲ ਬਹੁਤ ਜ਼ਿਆਦਾ ਲੜਦਾ ਹੁੰਦਾ ਸੀ ਤੇ ਗੁੱਸੇ ਵਿੱਚ ਉਸ ਦਿਨ ਤਾਂ ਉਹ ਘਰੋਂ ਬਾਹਰ ਗਿਆ ਸੀ। ਮੈਨੂੰ ਤਾਂ ਉਹਨਾਂ ਦੋਹਾਂ ਜੀਆਂ ਦੀ ਲੜਾਈ ਦੇਖ ਕੇ ਬਹੁਤ ਡਰ ਲੱਗਿਆ ਸੀ, ਪਰ ਉਸ ਦਿਨ ਸਰਪੰਚ ਦੇ ਘਰ ਵਾਲੀ ਨੇ ਜੋ ਗੱਲ ਮੈਨੂੰ ਕਹੀ, ਉਹ ਸੁਣ ਕੇ ਤਾਂ ਮੇਰੇ ਲੂੰ ਕੰਡੇ ਹੀ ਖੜ੍ਹੇ ਹੋ ਗਏ। ਮੈਨੂੰ ਸਰਪੰਚ ਦੇ ਘਰ ਵਾਲੀ ਕਹਿੰਦੀ ਕਿ ਜੇ ਤੂੰ ਇਸ ਘਰ ਵਿੱਚ ਰਾਜ ਕਰਨਾ ਨਾ, ਤਾਂ ਤੈਨੂੰ ਮੇਰੀ ਗੱਲ ਮੰਨਣੀ ਪਊਗੀ। ਮੈਂ ਤਾਂ ਉਹਨਾਂ ਦੀ ਗੱਲ ਸੁਣ ਕੇ ਹੱਕੀ ਬੱਕੀ ਰਹਿ ਗਈ ਕਿ ਉਹ ਕੀ ਕਹਿ ਰਹੀ ਹੈ। ਉਹ ਆਪਣੇ ਹੀ ਘਰ ਤੇ ਮੈਨੂੰ ਰਾਜ ਕਰਨ ਨੂੰ ਕਹਿ ਰਹੀ ਸੀ। ਮੈਂ ਕਿਹਾ, ਭੈਣ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਤੁਹਾਡੇ ਘਰ ਤੇ ਰਾਜ ਕਿਵੇਂ ਕਰ ਸਕਦੀ ਹਾਂ? ਮੈਂ ਤਾਂ ਇੱਕ ਗਰੀਬ ਹਾਂ ਤੇ ਮੈਂ ਇੱਕ ਆਪਣੀ ਦਿਹਾੜੀ ਕਰਕੇ ਹੀ ਗੁਜ਼ਾਰਾ ਕਰਦੀ ਹਾਂ। ਉਹ ਮੈਨੂੰ ਕਹਿੰਦੀ ਕਿ ਤੂੰ ਇੱਕ ਕੰਮ ਕਰ ਤੇ ਮੇਰੇ ਘਰ ਵਾਲੇ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲੈ। ਜਦੋਂ ਸਰਪੰਚਣੀ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਉਹ ਮੈਨੂੰ ਸਰਪੰਚ ਦੇ ਨਾਲ ਸੰਬੰਧ ਬਣਾਉਣ ਨੂੰ ਕਹਿ ਰਹੀ ਸੀ। ਆਖਰ ਉਹ ਤਾਂ ਉਹਦੀ ਘਰਵਾਲੀ ਸੀ ਤੇ ਇੱਕ ਘਰਵਾਲੀ ਕਿਵੇਂ ਕਹਿ ਸਕਦੀ ਆ ਕਿ ਦੂਜੀ ਔਰਤ ਉਸਦੇ ਘਰ ਵਾਲੇ ਦੇ ਨਾਲ ਨਜਾਇਜ਼ ਸੰਬੰਧ ਬਣਾਵੇ? ਪਰ ਮੈਂ ਤਾਂ ਸਰਪੰਚਣੀ ਦੀ ਸੋਚ ਤੇ ਹੀ ਹੈਰਾਨ ਸੀ ਕਿ ਉਹ ਕਿਸ ਤਰ੍ਹਾਂ ਦੀ ਬੁੜੀ ਸੀ ਜਿਹੜੀ ਆਪਣੇ ਹੀ ਘਰ ਵਾਲੇ ਨੂੰ ਕਿਸੇ ਹੋਰ ਜਨਾਨੀ ਦੇ ਨਾਲ ਆਪਣੇ ਅੱਖਾਂ ਨਾਲ ਇਹ ਸਭ ਕੁਝ ਹੁੰਦਾ ਦੇਖਦੀ ਸੀ। ਦੇਖੇ। ਮੈਨੂੰ ਕਹਿੰਦੀ, ਬਸ ਤੂੰ ਮੇਰੀ ਇਹ ਗੱਲ ਮੰਨ ਲੈ, ਤੈਨੂੰ ਜਿੰਨੇ ਪੈਸੇ ਚਾਹੀਦੇ ਆ ਉਹ ਮੈਂ ਦੇਵਾਂਗੀ, ਤੂੰ ਪੈਸਿਆਂ ਦਾ ਫਿਕਰ ਨਾ ਕਰੀਂ ਤੇ ਤੇਰੇ ਘਰ ਦਾ ਖਰਚਾ ਵੀ ਮੈਂ ਹੀ ਚੁੱਕੂੰਗੀ। ਪਹਿਲਾਂ ਤਾਂ ਮੈਂ ਸਰਪੰਚਣੀ ਨੂੰ ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਇਹ ਕੰਮ ਨਹੀਂ ਕਰ ਸਕਦੀ। ਜੇ ਸਾਰੇ ਪਿੰਡ ਵਾਲਿਆਂ ਨੂੰ ਤੇ ਮੇਰੇ ਘਰਦਿਆਂ ਨੂੰ ਇਸ ਗੱਲ ਦਾ ਪਤਾ ਲੱਗ ਵੀ ਗਿਆ ਤਾਂ ਮੈਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ। ਉਹ ਕਹਿੰਦੀ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਮੈਨੂੰ ਤਾਂ ਮੇਰਾ ਘਰ ਵਾਲਾ ਬਿਲਕੁਲ ਵੀ ਪਸੰਦ ਨਹੀਂ ਹੈਗਾ। ਮੇਰਾ ਵਿਆਹ ਤਾਂ ਮੇਰੇ ਘਰਦਿਆਂ ਨੇ ਮੇਰੀ ਮਰਜ਼ੀ ਦੇ ਖਿਲਾਫ ਹੀ ਕੀਤਾ। ਉਹਨਾਂ ਨੇ ਤਾਂ ਸਿਰਫ ਜ਼ਮੀਨ ਜਾਇਦਾਦ ਦੇ ਨਾਲ ਹੀ ਮੇਰਾ ਵਿਆਹ ਕੀਤਾ। ਮੈਂ ਤਾਂ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਸੀ ਤੇ ਉਹ ਮੁੰਡਾ ਕਿਸੇ ਹੋਰ ਜਾਤ ਦਾ ਸੀ। ਮੈਂ ਤਾਂ ਇਹ ਵਿਆਹ ਮਜਬੂਰੀ ਵਿੱਚ ਹੀ ਕੀਤਾ ਤੇ ਮੈਂ ਜ਼ਿਆਦਾ ਟਾਈਮ ਇੱਥੇ ਨਹੀਂ ਰਹਿ ਸਕਦੀ, ਮੇਰਾ ਤਾਂ ਇੱਥੇ ਸਾਹ ਰੁਕਦਾ। ਤੇ ਮੈਂ ਉਸੇ ਮੁੰਡੇ ਨੂੰ ਹੀ ਸਰਪੰਚ ਦੇ ਗਏ ਤੋਂ ਬਾਅਦ ਘਰੇ ਬੁਲਾਉਂਦੀ ਹੁੰਦੀ ਹਾਂ ਤੇ ਉਸੇ ਮੁੰਡੇ ਦੇ ਨਾਲ ਹੀ ਮੈਂ ਆਪਣਾ ਸਾਰਾ ਦੁੱਖ ਸੁੱਖ ਕਰਦੀ ਹਾਂ। ਇੱਕ ਦਿਨ ਮੈਂ ਉਹਨਾਂ ਦੇ ਘਰ ਵਿੱਚ ਸਾਫ਼ ਸਫਾਈ ਦਾ ਕੰਮ ਕਰਦੀ ਸੀ। ਜਦੋਂ ਮੈਂ ਸਰਪੰਚ ਦੇ ਕਮਰੇ ਵਿੱਚ ਝਾੜੂ ਪੋਚਾ ਲਗਾਉਣ ਗਈ ਤਾਂ ਸਰਪੰਚ ਬੈੱਡ ਤੇ ਪਿਆ ਸੀ। ਮੈਨੂੰ ਸਰਪੰਚਨੀ ਨੇ ਪਹਿਲਾਂ ਹੀ ਕਿਹਾ ਸੀ ਕਿ ਜਦੋਂ ਤੂੰ ਸਾਡੇ ਕਮਰੇ ਵਿੱਚ ਪੋਚਾ ਲਗਾਉਣ ਗਈ ਤਾਂ ਆਪਣੇ ਉੱਪਰ ਚੁੰਨੀ ਨਾ ਲੈ ਕੇ ਜਾਈਂ, ਤੂੰ ਬਿਨਾਂ ਚੁੰਨੀ ਤੋਂ ਹੀ ਸਾਡੇ ਕਮਰੇ ਵਿੱਚ ਪੋਚਾ ਲਾਈਂ। ਮੈਨੂੰ ਤਾਂ ਪਹਿਲਾਂ ਇਹ ਗੱਲ ਬੜੀ ਹੀ ਅਜੀਬ ਜਿਹੀ ਲੱਗੀ, ਪਰ ਮੈਨੂੰ ਉਹਨਾਂ ਦੀ ਗੱਲ ਮੰਨਣੀ ਪਈ। ਉਹ ਤਾਂ ਮੈਨੂੰ ਧੱਕੇ ਨਾਲ ਹੁਣ ਪੈਸੇ ਦਿੰਦੀ ਸੀ। ਜਦੋਂ ਮੈਨੂੰ ਵੀ ਖੁੱਲ੍ਹੇ ਪੈਸੇ ਮਿਲਣ ਲੱਗੇ ਤਾਂ ਮੈਂ ਵੀ ਲਾਲਚ ਵਿੱਚ ਆ ਗਈ। ਹੁਣ ਤਾਂ ਸਾਡੇ ਘਰ ਦਾ ਗੁਜ਼ਾਰਾ ਵੀ ਵਧੀਆ ਚੱਲਦਾ ਸੀ। ਮੈਂ ਆਪਣੀ ਸੱਸ ਨੂੰ ਇਹ ਗੱਲ ਕਹਿ ਦਿੰਦੀ ਸੀ ਕਿ ਸਰਪੰਚਨੀ ਮੇਰੇ ਤੋਂ ਆਪਣੇ ਸਾਰੇ ਘਰ ਦਾ ਕੰਮ ਕਰਵਾਉਂਦੀ ਆ, ਤਾਂ ਹੀ ਮੇਰੀ ਉਹਨੇ ਤਨਖਾਹ ਵਧਾ ਦਿੱਤੀ ਆ। ਇਸ ਗੱਲ ਤੇ ਮੇਰੀ ਸੱਸ ਵੀ ਖੁਸ਼ ਸੀ, ਪਰ ਪੈਸਿਆਂ ਦੇ ਅੱਗੇ ਤਾਂ ਮੈਂ ਵੀ ਕੁਝ ਨਾ ਬੋਲ ਸਕੀ। ਉਹਨੇ ਮੇਰੇ ਹੱਥ ਤੇ ਦਸ ਹਜ਼ਾਰ ਦੀ ਗੁੱਟੀ ਰੱਖੀ ਤੇ ਕਹਿੰਦੀ, ਇਹ ਕੰਮ ਤੈਨੂੰ ਅੱਜ ਹੀ ਸ਼ੁਰੂ ਕਰਨਾ ਪਊਗਾ। ਮੈਂ ਸਰਪੰਚ ਦੇ ਕਮਰੇ ਵਿੱਚ ਚਲੀ ਗਈ ਤੇ ਉਹਨਾਂ ਦੇ ਕਮਰੇ ਵਿੱਚ ਝਾੜੂ ਲਗਾਉਣ ਲੱਗੀ ਤਾਂ ਸਰਪੰਚ ਬੈੱਡ ਤੇ ਬੈਠਾ ਫੋਨ ਦੇਖੀ ਜਾਂਦਾ ਸੀ। ਮੈਂ ਜਾਣ ਜਾਣ ਕੇ ਸਰਪੰਚ ਦੇ ਸਾਹਮਣੇ ਬਿਨਾਂ ਚੁੰਨੀ ਤੋਂ ਕੋਡੀ ਹੋ ਕੇ ਝਾੜੂ ਮਾਰ ਰਹੀ ਸੀ। ਮੇਰੇ ਕਮੀਜ਼ ਦਾ ਗਲਾ ਵੀ ਬਹੁਤ ਵੱਡਾ ਸੀ। ਇਹ ਸੂਟ ਵੀ ਮੈਨੂੰ ਸਰਪੰਚਨੀ ਨੇ ਹੀ ਦਿੱਤਾ ਸੀ। ਮੇਰੀ ਛਾਤੀ ਸਾਫ਼-ਸਾਫ਼ ਨਜ਼ਰ ਆਉਂਦੀ ਸੀ। ਸਰਪੰਚ ਵੀ ਮੈਨੂੰ ਇੱਕ ਅੱਖ ਦੇ ਨਾਲ ਦੇਖ ਛੱਡਦਾ ਸੀ। ਇਹ ਗੱਲ ਤਾਂ ਮੈਂ ਵੀ ਅੱਖ ਛੁਪਾ ਕੇ ਹੀ ਦੇਖ ਲਈ ਸੀ ਕਿ ਉਹ ਮੈਨੂੰ ਵਾਰ-ਵਾਰ ਦੇਖ ਰਿਹਾ। ਜਦੋਂ ਮੈਂ ਝਾੜੂ ਲਗਾ ਕੇ ਉਹਨਾਂ ਦੇ ਕਮਰੇ ਵਿੱਚ ਪੋਚਾ ਲਗਾਉਣ ਲੱਗੀ ਤਾਂ ਮੈਂ ਉਹਦੇ ਬੈੱਡ ਦੇ ਕੋਲ ਪੋਚਾ ਲਾਈ ਜਾਂਦੀ ਸੀ ਤੇ ਸਰਪੰਚ ਮੈਨੂੰ ਕਹਿੰਦਾ, ਲੱਗਦਾ ਤੇਰੀ ਵੀ ਉਮਰ ਜ਼ਿਆਦਾ ਨਹੀਂ ਹੈਗੀ, ਤੇਰਾ ਵੀ ਵਿਆਹ ਛੋਟੀ ਉਮਰ ਵਿੱਚ ਹੀ ਹੋ ਗਿਆ ਤੇ ਤੇਰਾ ਘਰ ਵਾਲਾ ਤਾਂ ਸਿਰੇ ਦਾ ਸ਼ਰਾਬੀ ਆ, ਤੂੰ ਉਹਦੇ ਨਾਲ ਕਿਵੇਂ ਗੁਜ਼ਾਰਾ ਕਰਦੀ ਐ? ਮੈਂ ਚੁੱਪ ਰਹੀ, ਮੈਂ ਕੁਝ ਨਾ ਬੋਲੀ। ਫਿਰ ਸਰਪੰਚ ਉੱਠ ਕੇ ਬੈਠ ਗਿਆ ਤੇ ਮੈਨੂੰ ਕਹਿੰਦਾ, ਤੇਰੀ ਤਾਂ ਸਾਰੀ ਜ਼ਿੰਦਗੀ ਐਵੇਂ ਹੀ ਰੁਲ ਜਾਣੀ ਆ, ਤੇਰੇ ਪਿਓ ਨੇ ਤਾਂ ਤੇਰੇ ਨਾਲ ਧੱਕਾ ਹੀ ਕੀਤਾ, ਤੇਰੀ ਜਵਾਨੀ ਤਾਂ ਐਂ ਹੀ ਰੁਲ ਜਾਵੇਗੀ। ਮੈਂ ਸਰਪੰਚ ਨੂੰ ਕਿਹਾ ਕਿ ਸਰਪੰਚ ਸਾਹਿਬ, ਗਰੀਬ ਬੰਦੇ ਦੀ ਵੀ ਕਾਹਦੀ ਜੂਨ ਹੁੰਦੀ ਆ, ਜੇ ਤੜਕੇ ਦੀ ਖਾਂਦੇ ਹਾਂ ਤਾਂ ਆਥਣ ਦਾ ਫਿਕਰ ਹੁੰਦਾ। ਮੇਰੇ ਪਿਓ ਨੇ ਤਾਂ ਮੇਰੀ ਮਾਂ ਨੂੰ ਨਹੀਂ ਸੁੱਖ ਦਿੱਤਾ ਸੀ ਤੇ ਮੈਂ ਤਾਂ ਜਿਉਂ ਜਨਮ ਲਿਆ ਦੁੱਖ ਹੀ ਦੇਖਿਆ। ਮੇਰੀ ਮਾਂ ਵੀ ਮੇਰੇ ਪਿਓ ਦੇ ਦੁੱਖੋਂ ਹੀ ਇਸ ਦੁਨੀਆ ਤੋਂ ਚਲੀ ਗਈ ਤੇ ਜਿੱਥੇ ਮੇਰੇ ਪਿਓ ਨੇ ਮੇਰਾ ਵਿਆਹ ਕਰ ਦਿੱਤਾ, ਚੁੱਪਚਾਪ ਮੈਂ ਵੀ ਤੁਰ ਪਈ, ਕਿਉਂਕਿ ਮੇਰਾ ਤਾਂ ਕੋਈ ਹੋਰ ਅੱਗੇ ਪਿੱਛੇ ਹੈ ਵੀ ਨਹੀਂ ਸੀ। ਮੇਰੇ ਸ਼ਰਾਬੀ ਪਿਓ ਤੋਂ ਤਾਂ ਸਾਡੇ ਸਾਰੇ ਰਿਸ਼ਤੇਦਾਰ ਡਰਦੇ ਸੀ। ਮੇਰਾ ਪਿਓ ਤਾਂ ਹਰ ਇੱਕ ਨਾਲ ਲੜਦਾ ਸੀ, ਉਹਦੀ ਕਿਸੇ ਨਾਲ ਨਹੀਂ ਸੀ ਬਣਦੀ। ਬਸ ਮੈਂ ਤਾਂ ਹੁਣ ਇੱਕ ਇੱਕ ਦਿਨ ਕੱਟਦੀ ਹਾਂ ਤੇ ਅੱਗੇ ਵੀ ਸ਼ਰਾਬੀ ਦੇ ਨਾਲ ਹੀ ਤੋਰ ਦਿੱਤਾ। ਸਰਪੰਚ ਮੈਨੂੰ ਕਹਿੰਦਾ ਕਿ ਮੇਰੇ ਹੁੰਦੇ ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤਾਂ ਮੈਂ ਸਰਪੰਚ ਸਾਹਿਬ ਨੂੰ ਕਿਹਾ ਕਿ ਤੁਹਾਡੇ ਘਰੇ ਕੰਮ ਕਰਦੇ ਹਾਂ ਤਾਂ ਦੋ ਟਾਈਮ ਢਿੱਡ ਭਰ ਲੈਂਦੇ ਹਾਂ, ਨਹੀਂ ਤਾਂ ਸ਼ਾਇਦ ਇਹ ਵੀ ਸਾਡੇ ਨਸੀਬ ਵਿੱਚ ਕਿੱਥੇ ਸੀ। ਮੈਂ ਗੱਲਾਂ ਕਰਦੀ ਸੀ ਤੇ ਸਰਪੰਚ ਮੇਰੇ ਸਰੀਰ ਨੂੰ ਵਾਰ-ਵਾਰ ਤੱਕਦਾ ਸੀ। ਸ਼ਾਇਦ ਮੈਂ ਉਹਨੂੰ ਹੁਣ ਚੰਗੀ ਲੱਗਣ ਲੱਗ ਗਈ ਸੀ। ਮੈਨੂੰ ਵੀ ਸਰਪੰਚ ਬਹੁਤ ਚੰਗਾ ਲੱਗਦਾ ਸੀ। ਉਹ ਸੋਹਣਾ ਸੁਨੱਖਾ, ਉੱਚਾ ਲੰਮਾ ਕੱਦ ਕਾਠ ਸੀ। ਮੈਂ ਜਦੋਂ ਉਹਨੂੰ ਦੇਖਦੀ ਤਾਂ ਮੈਂ ਸੋਚਦੀ ਹੁੰਦੀ ਸੀ ਕਿ ਕਿਸਮਤ ਵਾਲਿਆਂ ਨੂੰ ਹੀ ਇਹੋ ਜਿਹਾ ਘਰ ਵਾਲਾ ਮਿਲਦਾ। ਪਤਾ ਨਹੀਂ ਕਿਉਂ ਸਰਪੰਚਣੀ ਬਾਹਰ ਬੇਗਾਨੇ ਮਰਦ ਦੇ ਨਾਲ ਮੂੰਹ ਮਾਰਦੀ ਸੀ। ਹੁਣ ਤਾਂ ਜਦੋਂ ਵੀ ਸਰਪੰਚ ਮੇਰੇ ਕੋਲ ਦੀ ਲੰਘਦਾ ਜਾਂ ਮੈਂ ਉਹਦੇ ਕਮਰੇ ਵਿੱਚ ਜਾਂ ਉਹਦਾ ਕੋਈ ਵੀ ਕੰਮ ਕਰਦੀ ਤਾਂ ਮੈਨੂੰ ਵੀ ਹੁਣ ਚੰਗਾ ਲੱਗਦਾ ਹੁੰਦਾ ਸੀ। ਮੈਂ ਵੀ ਉਹਦਾ ਹਰ ਇੱਕ ਕੰਮ ਭੱਜ-ਭੱਜ ਕੇ ਹੁਣ ਕਰਦੀ ਹੁੰਦੀ ਸੀ। ਮੈਨੂੰ ਵੀ ਲੱਗਦਾ ਹੁੰਦਾ ਸੀ ਕਿ ਹੁਣ ਮੇਰਾ ਤੇ ਸਰਪੰਚ ਦਾ ਕੁਝ ਹੋਰ ਹੀ ਰਿਸ਼ਤਾ ਬਣ ਗਿਆ ਸੀ। ਹੁਣ ਤਾਂ ਰਾਤ ਨੂੰ ਵੀ ਮੈਨੂੰ ਘਰੇ ਜਾਗ ਜਿਹੀ ਨਹੀਂ ਆਉਂਦੀ ਸੀ। ਮੈਨੂੰ ਤਾਂ ਮੇਰੇ ਘਰ ਵਾਲੇ ਤੋਂ ਵੀ ਹੁਣ ਖਿਝ ਚੜ੍ਹਦੀ ਸੀ। ਮੈਂ ਤਾਂ ਬਸ ਰਾਤ ਨੂੰ ਹੀ ਆਪਣੇ ਘਰੇ ਜਾਂਦੀ ਸੀ ਤੇ ਉਦੋਂ ਮੇਰਾ ਘਰ ਵਾਲਾ ਸ਼ਰਾਬ ਵਿੱਚ ਟੱਲੀ ਹੋਇਆ ਹੁੰਦਾ ਸੀ ਤੇ ਬਸ ਰੋਟੀ ਖਾਂਦਾ ਤੇ ਸੌਂ ਜਾਂਦਾ ਸੀ। ਕਦੇ ਵੀ ਉਹਨੇ ਮੈਨੂੰ ਘਰ ਵਾਲੇ ਦਾ ਸੁੱਖ ਨਹੀਂ ਸੀ ਦਿੱਤਾ। ਮੇਰਾ ਵੀ ਹੁਣ ਦਿਲ ਜ਼ਿਆਦਾ ਸਰਪੰਚ ਦੇ ਘਰੇ ਹੀ ਰਹਿਣ ਨੂੰ ਕਰਦਾ ਹੁੰਦਾ ਸੀ। ਜਦੋਂ ਮੈਂ ਸਰਪੰਚ ਦਾ ਕੋਈ ਵੀ ਕੰਮ ਕਰਦੀ ਜਾਂ ਸਰਪੰਚ ਮੇਰੇ ਨੇੜੇ ਤੇੜੇ ਫਿਰਦਾ ਹੁੰਦਾ ਤਾਂ ਸਰਪੰਚ ਸਰਪੰਚਣੀ ਜਾਣ ਬੁੱਝ ਕੇ ਆਸੇ-ਪਾਸੇ ਚਲੀ ਜਾਂਦੀ ਸੀ, ਸਾਨੂੰ ਦੋਨਾਂ ਨੂੰ ਇਕੱਲਿਆਂ ਨੂੰ ਹੀ ਛੱਡ ਦਿੰਦੀ ਸੀ। ਸਰਪੰਚ ਵੀ ਮੇਰੇ ਕੋਲ ਜਾਣ ਬੁੱਝ ਕੇ ਹੀ ਆਉਂਦਾ ਸੀ ਤੇ ਕਦੇ-ਕਦੇ ਜਦੋਂ ਮੈਂ ਉਹਨੂੰ ਰੋਟੀ ਫੜਾਉਂਦੀ ਤਾਂ ਉਹ ਮੇਰੇ ਹੱਥ ਨੂੰ ਆਪਣਾ ਹੱਥ ਲਾ ਦਿੰਦਾ ਸੀ। ਹੁਣ ਮੈਨੂੰ ਵੀ ਪਤਾ ਲੱਗ ਗਿਆ ਕਿ ਸਰਪੰਚ ਦੇ ਘਰ ਵਾਲੀ ਉਸ ਨੂੰ ਉਹ ਸੁੱਖ ਨਹੀਂ ਸੀ ਦਿੰਦੀ। ਸਰਪੰਚ ਵੀ ਪਤਾ ਨਹੀਂ ਕਿਉਂ ਮਜਬੂਰੀ ਵਿੱਚ ਹੀ ਉਸ ਦੇ ਨਾਲ ਜ਼ਿੰਦਗੀ ਕੱਟਦਾ ਸੀ। ਉਹਨਾਂ ਦੋਹਾਂ ਜੀਆਂ ਵਿੱਚ ਜਦੋਂ ਵੀ ਲੜਾਈ ਹੁੰਦੀ ਤਾਂ ਸਰਪੰਚਣੀ ਇਹੀ ਗੱਲ ਕਹਿੰਦੀ ਹੁੰਦੀ ਸੀ ਕਿ ਤੂੰ ਮੈਨੂੰ ਤਲਾਕ ਦੇ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਕਹਿੰਦੇ ਆ ਨਾ ਕਿ ਇਸ਼ਕ ਦਾ ਭੂਤ ਬੰਦੇ ਨੂੰ ਪਾਗਲ ਕਰ ਦਿੰਦਾ ਤੇ ਇਹੀ ਹਾਲ ਸਰਪੰਚਣੀ ਦਾ ਸੀ। ਉਸ ਨੂੰ ਜ਼ਮੀਨ ਜਾਇਦਾਦ ਦੀ ਕੋਈ ਪਰਵਾਹ ਨਹੀਂ ਸੀ। ਉਸ ਦੇ ਸਿਰ ਤੇ ਤਾਂ ਸਿਰਫ ਉਸ ਮੁੰਡੇ ਦਾ ਜਨੂੰਨ ਸਵਾਰ ਹੋਇਆ ਸੀ। ਜਦੋਂ ਵੀ ਉਹਨਾਂ ਦੀ ਲੜਾਈ ਹੁੰਦੀ ਤਾਂ ਮੈਂ ਪਾਸੇ ਚਲੀ ਜਾਂਦੀ ਸੀ, ਪਰ ਸਰਪੰਚ ਅੰਦਰੋਂ ਬਹੁਤ ਦੁਖੀ ਹੁੰਦਾ ਸੀ। ਕਦੇ-ਕਦੇ ਮੇਰਾ ਦਿਲ ਕਰਦਾ ਸੀ ਕਿ ਮੈਂ ਸਰਪੰਚ ਨੂੰ ਸਰਪੰਚਣੀ ਦੀ ਸੱਚਾਈ ਦੱਸ ਦੇਵਾਂ, ਪਰ ਫਿਰ ਮੈਂ ਆਪਣੇ ਦਿਮਾਗ ਵਿੱਚ ਇਹ ਸੋਚਦੀ ਸੀ ਕਿ ਜੇ ਮੈਂ ਉਹਦੀ ਸੱਚਾਈ ਦੱਸ ਦਿੱਤੀ ਤਾਂ ਤੈਨੂੰ ਪੈਸੇ ਕਿੱਥੋਂ ਮਿਲਣਗੇ। ਸਰਪੰਚਣੀ ਤਾਂ ਮੈਨੂੰ ਖੁੱਲ੍ਹੇ ਪੈਸੇ ਦਿੰਦੀ ਸੀ ਤਾਂ ਕਿ ਮੈਂ ਕੁਝ ਨਾ ਬੋਲਾਂ। ਇੱਕ ਦਿਨ ਤਾਂ ਹੱਦ ਹੋ ਗਈ, ਸਰਪੰਚਣੀ ਮੈਨੂੰ ਇਕੱਲੀ ਨੂੰ ਛੱਡ ਕੇ ਗੁਆਂਢੀਆਂ ਦੇ ਘਰੇ ਚਲੀ ਗਈ। ਉਦੋਂ ਸਰਪੰਚ ਤੇ ਸਿਰਫ ਮੈਂ ਹੀ ਘਰ ਵਿੱਚ ਸੀ। ਮੈਂ ਕੱਪੜੇ ਪ੍ਰੈਸ ਕਰੀ ਜਾਂਦੀ ਸੀ ਤੇ ਸਰਪੰਚ ਆਪਣੇ ਕਮਰੇ ਵਿੱਚ ਕੋਈ ਆਪਣਾ ਕੰਮ ਕਰਦਾ ਸੀ। ਮੈਨੂੰ ਇਕੱਲੀ ਨੂੰ ਦੇਖ ਕੇ ਸਰਪੰਚ ਮੇਰੇ ਕੋਲ ਆ ਗਿਆ ਤੇ ਮੈਨੂੰ ਕਹਿੰਦਾ, ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਆਂ। ਮੈਂ ਉਹਦੀ ਗੱਲ ਸੁਣ ਕੇ ਨੀਵੀਂ ਪਾ ਲਈ।
ਮੈਂ ਦਿਲ ਵਿੱਚ ਸੋਚਿਆ ਕਿ ਸੋਹਣਾ ਤਾਂ ਤੂੰ ਵੀ ਮੈਨੂੰ ਬਹੁਤ ਲੱਗਦਾ। ਮੈਂ ਚੁੱਪ ਹੀ ਰਹੀ, ਕੁਝ ਨਾ ਬੋਲੀ। ਸ਼ਾਇਦ ਉਹ ਵੀ ਮੇਰੀ ਹਾਂ ਸਮਝ ਗਿਆ ਸੀ। ਉਹਨੇ ਫਿਰ ਮੈਨੂੰ ਪਿੱਛੋਂ ਆਪਣੀਆਂ ਬਾਹਾਂ ਨਾਲ ਘੁੱਟ ਲਿਆ। ਮੈਨੂੰ ਕਹਿੰਦਾ, ਜਿਹੜੀ ਘਰ ਨੇ ਤਾਂ ਕਦੇ ਵੀ ਮੈਨੂੰ ਉਹ ਸੁੱਖ ਨਹੀਂ ਦਿੱਤਾ ਜਿਹੜਾ ਇੱਕ ਘਰ ਵਾਲੀ ਆਪਣੇ ਘਰ ਵਾਲੇ ਨੂੰ ਦਿੰਦੀ ਆ। ਇਹ ਗੱਲ ਤਾਂ ਮੈਨੂੰ ਵੀ ਪਤਾ ਸੀ ਕਿ ਸਰਪੰਚਣੀ ਤਾਂ ਆਪ ਬਾਹਰ ਮੂੰਹ ਮਾਰਦੀ ਆ। ਸਰਪੰਚ ਨੂੰ ਉਹ ਟਿੱਚ ਹੀ ਜਾਂਦੀ ਸੀ, ਉਹਦੇ ਨਾਲ ਤਾਂ ਉਹ ਸਾਰਾ ਦਿਨ ਲੜਦੀ ਹੀ ਰਹਿੰਦੀ ਸੀ। ਉਹ ਮੈਨੂੰ ਕਹਿੰਦਾ, ਜਦੋਂ ਮੈਂ ਤੈਨੂੰ ਦੇਖਦਾ ਤਾਂ ਮੇਰੇ ਤੋਂ ਰਿਹਾ ਨਹੀਂ ਜਾਂਦਾ। ਮੇਰਾ ਦਿਲ ਕਰਦਾ ਕਿ ਤੈਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਵਾਂ। ਤੇਰੇ ਤੇ ਮੇਰੀ ਤਾਂ ਹਾਲਤ ਇੱਕੋ ਜਿਹੀ ਆ। ਤੇਰਾ ਘਰ ਵਾਲਾ ਸ਼ਰਾਬੀ ਆ ਤੇ ਮੇਰੀ ਘਰ ਵਾਲੀ ਆਪਣੀ ਮਨਮਾਨੀ ਕਰਦੀ ਆ। ਦੋ ਸਾਲਾਂ ਦੇ ਵਿੱਚ ਸਿਰਫ ਤਿੰਨ ਚਾਰ ਵਾਰ ਹੀ ਉਹਨੇ ਮੈਨੂੰ ਖੁਸ਼ ਕੀਤਾ। ਹੁਣ ਤਾਂ ਉਹ ਮੇਰੇ ਨਾਲ ਸਾਰਾ ਦਿਨ ਲੜਦੀ ਹੀ ਰਹਿੰਦੀ ਆ। ਮੇਰਾ ਤਾਂ ਦਿਲ ਕਰਦਾ ਕਿ ਮੈਂ ਤੇਰੇ ਵਰਗੀ ਕਿਸੇ ਕੁੜੀ ਦੇ ਨਾਲ ਹੀ ਵਿਆਹ ਕਰਵਾ ਲੈਂਦਾ ਤਾਂ ਮੇਰੀ ਜ਼ਿੰਦਗੀ ਸੌਖੀ ਤਾਂ ਲੰਘ ਜਾਂਦੀ। ਮੈਨੂੰ ਕਹਿੰਦਾ, ਤੂੰ ਫਿਕਰ ਨਾ ਕਰਿਆ ਕਰ ਮੇਰੇ ਹੁੰਦੇ ਹੋਏ ਤੇ ਪੈਸਿਆਂ ਦੀ ਤੂੰ ਪਰਵਾਹ ਨਾ ਕਰੀਂ, ਇਹ ਘਰ ਵੀ ਤੇਰਾ ਹੀ ਆ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮੈਨੂੰ ਯਕੀਨ ਨਹੀਂ ਹੁੰਦਾ ਸੀ ਕਿ ਸਰਪੰਚ ਵੀ ਮੈਨੂੰ ਦਿਲੋਂ ਚਾਹੁੰਦਾ। ਫਿਰ ਉਸਨੇ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਬੈੱਡ ਤੇ ਸੁੱਟ ਲਿਆ। ਮੈਂ ਸਰਪੰਚ ਨੂੰ ਕਿਹਾ ਕਿ ਜੇ ਸਰਪੰਚਣੀ ਘਰੇ ਆ ਗਈ ਤਾਂ ਫਿਰ? ਉਹ ਕਹਿੰਦਾ ਕਿ ਕੁਝ ਨਹੀਂ ਹੁੰਦਾ, ਹੁਣ ਮੈਂ ਵੀ ਉਹਦੇ ਤੋਂ ਨਹੀਂ ਡਰਦਾ। ਉਹਨੇ ਤਾਂ ਮੇਰੀ ਜ਼ਿੰਦਗੀ ਦੁੱਭਰ ਕਰ ਦਿੱਤੀ ਆ। ਆਖਰ ਮੈਂ ਵੀ ਮਰਦ ਆਂ, ਮੇਰੀਆਂ ਵੀ ਵੀ ਕੋਈ ਖੁਆਇਸ਼ਾਂ, ਮੈਂ ਕੀ ਕਰਾਂ? ਉਹਨੇ ਹੀ ਮੈਨੂੰ ਇਹ ਸਭ ਕੁਝ ਕਰਨ ਲਈ ਮਜਬੂਰ ਕੀਤਾ। ਉਹ ਤਾਂ ਮੈਨੂੰ ਘਰਵਾਲੀ ਦਾ ਸੁੱਖ ਨਹੀਂ ਦਿੰਦੀ ਤੇ ਫਿਰ ਮੈਂ ਵੀ ਤਾਂ ਕਿਤੋਂ ਆਪਣੇ ਦਿਲ ਨੂੰ ਸਕੂਨ ਤਾਂ ਦੇਣਾ ਹੀ ਆ। ਮੈਂ ਤੇ ਸਰਪੰਚ ਨੇ ਫਿਰ ਰੱਜ ਕੇ ਪਿਆਰ ਕੀਤਾ। ਅੱਜ ਤਾਂ ਸਰਪੰਚ ਨੇ ਮੇਰੀ ਵੀ ਰੂਹ ਖੁਸ਼ ਕਰ ਦਿੱਤੀ ਸੀ। ਹੁਣ ਤਾਂ ਮੇਰਾ ਵੀ ਉਹਨਾਂ ਦੇ ਘਰੋਂ ਆਉਣ ਨੂੰ ਦਿਲ ਨਹੀਂ ਸੀ ਕਰਦਾ। ਮੇਰਾ ਦਿਲ ਕਰਦਾ ਸੀ ਕਿ ਮੈਂ ਸਾਰਾ ਸਾਰਾ ਦਿਨ ਉਹਨਾਂ ਦੇ ਘਰੇ ਹੀ ਕੰਮ ਕਰਦੀ ਰਹਾਂ। ਉਹਨਾਂ ਦੇ ਘਰ ਵੀ ਮੈਨੂੰ ਹੁਣ ਆਪਣਾ ਜਿਹਾ ਹੀ ਲੱਗਣ ਲੱਗ ਗਿਆ ਸੀ। ਹੁਣ ਜਦੋਂ ਵੀ ਸਰਪੰਚ ਬਾਹਰ ਜਾਂਦਾ ਤੇ ਸਰਪੰਚਣੀ ਵੀ ਆਪਣੀ ਹੀ ਮਨਮਾਨੀ ਕਰਦੀ ਸੀ। ਕਦੇ-ਕਦੇ ਤਾਂ ਉਹ ਮੁੰਡੇ ਨੂੰ ਘਰੇ ਬੁਲਾ ਲੈਂਦੀ ਜਾਂ ਫਿਰ ਬਹਾਨਾ ਬਣਾ ਕੇ ਉਹ ਆਪ ਹੀ ਗੱਡੀ ਲੈ ਕੇ ਚਲੀ ਜਾਂਦੀ ਸੀ। ਜਦੋਂ ਉਹ ਮੁੰਡੇ ਨੂੰ ਘਰੇ ਬੁਲਾਉਂਦੀ ਤਾਂ ਮੈਨੂੰ ਰਾਖੀ ਕਰਨ ਨੂੰ ਕਹਿ ਦਿੰਦੀ ਕਿ ਤੂੰ ਬਾਹਰ ਖਿਆਲ ਰੱਖੀਂ ਕਿ ਘਰੇ ਨਾ ਕੋਈ ਆ ਜਾਵੇ। ਹੁਣ ਤਾਂ ਮੇਰੀ ਜ਼ਿੰਦਗੀ ਵੀ ਸੌਖੀ ਹੋ ਗਈ ਸੀ। ਮੈਨੂੰ ਸਰੀਰ ਦਾ ਵੀ ਸੁੱਖ ਮਿਲਦਾ ਸੀ ਤੇ ਪੈਸੇ ਦਾ ਵੀ ਸੁੱਖ ਮਿਲਦਾ ਸੀ। ਸਾਡੀ ਜੂਨ ਵੀ ਹੁਣ ਸੁਧਰ ਗਈ ਸੀ। ਸਾਡਾ ਘਰ ਵੀ ਹੁਣ ਪੱਕਾ ਬਣ ਗਿਆ ਸੀ। ਸਰਪੰਚ ਨੇ ਸਾਡੇ ਦੋ ਕਮਰੇ ਪੱਕੇ ਪਵਾ ਦਿੱਤੇ ਸੀ ਤੇ ਮੇਰਾ ਘਰ ਵਾਲਾ ਤਾਂ ਬਸ ਹੁਣ ਸ਼ਰਾਬ ਦੇ ਨਾਲ ਹੀ ਟੱਲੀ ਹੋਇਆ ਰਹਿੰਦਾ ਸੀ। ਉਹ ਤਾਂ ਹੁਣ ਕਦੇ ਦਿਹਾੜੀ ਕਰਨ ਵੀ ਨਹੀਂ ਸੀ ਗਿਆ ਤੇ ਮੇਰੀ ਸੱਸ ਵੀ ਹੁਣ ਘਰੇ ਹੀ ਕੰਮ ਕਰਦੀ ਹੁੰਦੀ ਸੀ। ਉਹਨੇ ਬਾਕੀ ਘਰਾਂ ਦਾ ਕੰਮ ਤਾਂ ਕਰਨਾ ਹੀ ਛੱਡ ਦਿੱਤਾ ਸੀ। ਉਹਦੇ ਹੁਣ ਗੋਡੇ ਦੁਖਦੇ ਸੀ। ਜਦੋਂ ਘਰੇ ਖੁੱਲ੍ਹੇ ਪੈਸੇ ਆਉਣ ਲੱਗੇ ਤਾਂ ਉਹ ਕਹਿੰਦੀ ਸੀ ਕਿ ਬਸ ਇੱਕ ਘਰ ਦਾ ਕੰਮ ਕਰਨਾ ਤੇ ਉਹੀ ਉਹ ਤੂੰ ਹੀ ਕਰਨਾ, ਮੈਥੋਂ ਨਹੀਂ ਹੋਣਾ ਕੰਮ ਹੋਣਾ।
ਮੇਰੀ ਸੱਸ ਨੇ ਤਾਂ ਮੈਨੂੰ ਜਵਾਬ ਦੇ ਦਿੱਤਾ ਸੀ। ਮੈਨੂੰ ਵੀ ਪੂਰੀ ਖੁੱਲ੍ਹ ਮਿਲ ਗਈ ਸੀ ਕਿ ਮੈਂ ਸਰਪੰਚ ਦੇ ਘਰੇ ਸ਼ਰੇਆਮ ਆ ਜਾ ਸਕਦੀ ਸੀ। ਸਰਪੰਚ ਦੇ ਘਰ ਵਾਲੀ ਬਾਹਰ ਖੁਸ਼ ਰਹਿੰਦੀ ਸੀ ਤੇ ਸਰਪੰਚ ਤੇ ਮੈਂ ਘਰੇ ਖੁਸ਼ ਰਹਿੰਦੇ ਸੀ। ਇੱਕ ਦਿਨ ਸਰਪੰਚਣੀ ਬਾਹਰ ਗਈ ਸੀ ਤੇ ਮੈਂ ਤੇ ਸਰਪੰਚ ਉਹਨਾਂ ਦੇ ਕਮਰੇ ਵਿੱਚ ਹੀ ਪਏ ਸੀ। ਸਾਨੂੰ ਤਾਂ ਸਰਪੰਚਣੀ ਨੇ ਕਹਿ ਕੇ ਗਈ ਸੀ ਕਿ ਮੈਂ ਸ਼ਾਮ ਨੂੰ ਵਾਪਸ ਆਊਂਗੀ, ਪਰ ਉਹ ਤਾਂ ਦੋ ਵਜੇ ਹੀ ਘਰ ਆ ਗਈ। ਜਦੋਂ ਉਹ ਘਰੇ ਆਈ ਤਾਂ ਸਿੱਧਾ ਆਪਣੇ ਕਮਰੇ ਵਿੱਚ ਹੀ ਆਈ। ਮੈਂ ਤੇ ਸਰਪੰਚ ਬਹੁਤ ਹੀ ਬੁਰੀ ਹਾਲਤ ਵਿੱਚ ਬੈੱਡ ਤੇ ਪਏ ਸੀ। ਸਾਨੂੰ ਦੋਹਾਂ ਨੂੰ ਦੇਖ ਕੇ ਉਹ ਚੀਕਾਂ ਮਾਰਨ ਲੱਗੀ ਤੇ ਉਸਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੈਂ ਤਾਂ ਉਸਨੂੰ ਰੌਲਾ ਪਾਉਂਦੀ ਨੂੰ ਦੇਖ ਕੇ ਹੈਰਾਨ ਰਹਿ ਗਈ ਕਿ ਉਹ ਤਾਂ ਆਪ ਆਪਣੇ ਹੱਥੀਂ ਇਹ ਕੰਮ ਕਰਵਾਉਂਦੀ ਸੀ ਤੇ ਅੱਜ ਫਿਰ ਉਹ ਕਿਉਂ ਰੌਲਾ ਪਾਉਂਦੀ ਸੀ। ਪਰ ਇਸ ਗੱਲ ਦੇ ਨਤੀਜੇ ਦਾ ਤਾਂ ਮੈਨੂੰ ਬਾਅਦ ਵਿੱਚ ਹੀ ਪਤਾ ਲੱਗਾ ਕਿ ਇਹ ਤਾਂ ਉਹਦੀ ਸੋਚੀ ਸਮਝੀ ਇੱਕ ਚਾਲ ਸੀ। ਸਰਪੰਚਣੀ ਨੇ ਤਾਂ ਸਰਪੰਚ ਨੂੰ ਸਿੱਧਾ ਹੀ ਕਹਿ ਦਿੱਤਾ ਕਿ ਤੂੰ ਮੈਨੂੰ ਬਸ ਹੁਣ ਤਲਾਕ ਦੇ ਦੇ, ਮੈਂ ਤਾਂ ਤੇਰੇ ਪਹਿਲਾਂ ਹੀ ਲੱਛਣ ਦੇਖ ਲਏ ਸੀ ਕਿ ਤੂੰ ਕੰਮ ਵਾਲੀ ਦੇ ਨਾਲ ਮਾੜਾ। ਤੇ ਸਰਪੰਚ ਨੇ ਵੀ ਸਿੱਧਾ ਹੀ ਉਸ ਨੂੰ ਕਹਿ ਦਿੱਤਾ ਕਿ ਮੈਂ ਵੀ ਤੈਨੂੰ ਘਰੇ ਨਹੀਂ ਰੱਖਣਾ ਤੇ ਮੈਂ ਤੈਨੂੰ ਕੱਲ੍ਹ ਨੂੰ ਹੀ ਤਲਾਕ ਦੇ ਦੇਵਾਂਗਾ। ਉਹਨਾਂ ਦੋਹਾਂ ਜੀਆਂ ਦੀ ਲੜਾਈ ਦੇਖ ਕੇ ਤਾਂ ਮੈਂ ਫਟਾਫਟ ਆਪਣੇ ਘਰੇ ਆ ਗਈ। ਉਸ ਤੋਂ ਬਾਅਦ ਉਹਨਾਂ ਦੋਹਾਂ ਜੀਆਂ ਵਿੱਚ ਕੀ ਹੋਇਆ ਮੈਨੂੰ ਨਹੀਂ ਪਤਾ। ਅਗਲੇ ਦਿਨ ਮੈਨੂੰ ਸਰਪੰਚ ਨੇ ਆਪ ਹੀ ਫੋਨ ਕਰਕੇ ਬੁਲਾਇਆ ਸੀ। ਕਹਿੰਦਾ ਕਿ ਸੁੱਖੀ, ਕੰਮ ਕਰਨ ਕਿਉਂ ਨਹੀਂ ਆਈ ਤੂੰ? ਅੱਗੋਂ ਜਦੋਂ ਮੈਂ ਕੁਝ ਨਾ ਬੋਲੀ ਤਾਂ ਉਹ ਕਹਿੰਦਾ ਤੂੰ ਬੇਫਿਕਰ ਹੋ ਕੇ ਆ ਤੇ ਘਰ ਆ ਕੇ ਕੰਮ ਕਰਕੇ ਜਾ। ਜਦੋਂ ਮੈਂ ਘਰੇ ਗਈ ਤਾਂ ਸਰਪੰਚਣੀ ਆਪਣਾ ਸਾਰਾ ਸਮਾਨ ਲੈ ਕੇ ਉੱਥੋਂ ਚਲੀ ਗਈ ਸੀ ਤੇ ਸਰਪੰਚ ਨੇ ਵੀ ਉਸੇ ਦਿਨ ਹੀ ਉਸ ਨੂੰ ਤਲਾਕ ਦੇ ਦਿੱਤਾ। ਉਸ ਤੋਂ ਬਾਅਦ ਸਰਪੰਚਣੀ ਕਦੇ ਵੀ ਘਰ ਵਾਪਸ ਨਹੀਂ ਆਈ। ਹੁਣ ਤਾਂ ਸਰਪੰਚ ਵੀ ਆਪਣੀ ਮਨਮਰਜ਼ੀ ਦੀ ਜ਼ਿੰਦਗੀ ਜਿਉਂਦਾ ਸੀ ਤੇ ਉਹਨੇ ਆਪਣੇ ਮਾਂ-ਪਿਓ ਨੂੰ ਵੀ ਆਪਣੇ ਪਿੰਡ ਹੀ ਬੁਲਾ ਲਿਆ ਸੀ। ਪਰ ਉਸਦੇ ਮਾਂ-ਪਿਓ ਬਹੁਤ ਦੁਖੀ ਸੀ ਕਿ ਉਹਨਾਂ ਦੋਹਾਂ ਜੀਆਂ ਦਾ ਤਲਾਕ ਹੋ ਗਿਆ। ਪਰ ਸਰਪੰਚ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਉਹ ਜਨਾਨੀ ਠੀਕ ਨਹੀਂ ਸੀ, ਉਹ ਬਾਹਰ ਕਿਸੇ ਮੁੰਡੇ ਦੇ ਨਾਲ ਗਲਤ ਸੀ, ਇਸੇ ਗੱਲੋਂ ਹੀ ਮੈਂ ਉਸ ਨੂੰ ਤਲਾਕ ਦਿੱਤਾ। ਪਿੰਡ ਵਿੱਚ ਵੀ ਇਹ ਗੱਲ ਸਾਰਿਆਂ ਨੂੰ ਪਤਾ ਲੱਗ ਗਈ ਸੀ ਕਿ ਸਰਪੰਚ ਦਾ ਤਲਾਕ ਹੋ ਗਿਆ। ਸਾਰੇ ਸਰਪੰਚ ਦੀ ਘਰਵਾਲੀ ਨੂੰ ਹੀ ਗਲਤ ਕਹਿੰਦੇ ਸੀ। ਮੈਂ ਉਹਨਾਂ ਦੇ ਹਰ ਰੋਜ਼ ਹੁਣ ਘਰੇ ਕੰਮ ਕਰਨ ਜਾਂਦੀ ਸੀ। ਸਰਪੰਚ ਨੇ ਆਪਣੇ ਪਿਓ ਨੂੰ ਫਿਰ ਪਿੰਡ ਬੁਲਾ ਲਿਆ ਤੇ ਉਹਦੀ ਮਾਂ ਉਸਦੀ ਭੈਣ ਕੋਲ ਹੀ ਰਹਿੰਦੀ ਸੀ। ਉਸਦਾ ਪਿਓ ਬਿਰਧ ਉਮਰ ਦਾ ਸੀ, ਉਸ ਤੋਂ ਜ਼ਿਆਦਾ ਤੁਰਿਆ ਫਿਰਿਆ ਨਹੀਂ ਸੀ ਜਾਂਦਾ, ਉਹ ਤਾਂ ਬੈੱਡ 'ਤੇ ਹੀ ਪਿਆ ਰਹਿੰਦਾ ਸੀ। ਮੈਂ ਤੇ ਸਰਪੰਚ ਹੁਣ ਦੋਵੇਂ ਆਪਣੀ ਮਨਮਰਜ਼ੀ ਜ਼ਿੰਦਗੀ ਜਿਉਂਦੇ ਸੀ। ਸਰਪੰਚ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਨੂੰ ਤਾਂ ਮੇਰਾ ਹੀ ਉਹ ਘਰ ਵਾਲਾ ਲੱਗਦਾ ਸੀ। ਮੈਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦਾ ਸੀ, ਕਿਸੇ ਚੀਜ਼ ਦੀ ਮੈਨੂੰ ਕੋਈ ਵੀ ਕਮੀ ਨਹੀਂ ਸੀ। ਫਿਰ ਅਚਾਨਕ ਹੀ ਮੇਰੀ ਇੱਕ ਦਿਨ ਸਿਹਤ ਖਰਾਬ ਹੋ ਗਈ। ਮੈਂ ਡਾਕਟਰ ਕੋਲ ਗਈ ਤਾਂ ਉਹਨੇ ਦੱਸਿਆ ਕਿ ਮੈਂ ਪ੍ਰੈਗਨੈਂਟ ਹੋ ਗਈ ਹਾਂ। ਜਦੋਂ ਮੈਂ ਇਹ ਗੱਲ ਸਰਪੰਚ ਨੂੰ ਦੱਸੀ ਤਾਂ ਸਰਪੰਚ ਖੁਸ਼ ਹੋ ਗਿਆ।
ਕਹਿੰਦਾ ਕਿ ਇਹ ਤਾਂ ਆਪਣੇ ਪਿਆਰ ਦੀ ਨਿਸ਼ਾਨੀ ਆ, ਇਹਨੂੰ ਤੂੰ ਕੁਝ ਨਹੀਂ ਕਰਨਾ, ਇਹਨੂੰ ਤੂੰ ਜਨਮ ਦੇਵੇਂਗੀ ਤੇ ਬੱਚੇ ਦੀ ਜ਼ਿੰਮੇਵਾਰੀ ਮੇਰੀ ਆ। ਮੈਂ ਇਸ ਨੂੰ ਚੰਗੇ ਸਕੂਲ ਵਿੱਚ ਪੜ੍ਹਾਊਂਗਾ ਤੇ ਇਹਨੂੰ ਚੰਗੀ ਜ਼ਿੰਦਗੀ ਦੇਵਾਂਗਾ। ਮੇਰੇ ਘਰ ਵਾਲੇ ਨੇ ਤਾਂ ਮੈਨੂੰ ਇਹ ਕਦੇ ਵੀ ਸੁੱਖ ਨਹੀਂ ਸੀ ਦਿੱਤਾ। ਬੱਚਾ ਹੋਣਾ ਤਾਂ ਬਹੁਤ ਦੂਰ ਦੀ ਗੱਲ ਸੀ। ਮੈਂ ਵੀ ਅੰਦਰੋਂ ਅੰਦਰ ਬਹੁਤ ਖੁਸ਼ ਸੀ ਕਿ ਮੈਂ ਮਾਂ ਬਣਨ ਵਾਲੀ ਹਾਂ ਤੇ ਉਹ ਵੀ ਉਸ ਮਰਦ ਦੇ ਬੱਚੇ ਦੀ ਜਿਹੜਾ ਮੈਨੂੰ ਦਿਲੋਂ ਚਾਹੁੰਦਾ ਸੀ। ਮੇਰਾ ਘਰ ਵਾਲਾ ਤਾਂ ਮੇਰਾ ਬਿਲਕੁਲ ਵੀ ਨਹੀਂ ਸੀ ਮੋਹ ਕਰਦਾ। ਉਹਨੂੰ ਸਿਰਫ ਪੈਸੇ ਨਾਲ ਮਤਲਬ ਸੀ ਤੇ ਉਹਨੂੰ ਪੈਸਾ ਹੁਣ ਖੁੱਲ੍ਹਾ ਮਿਲਦਾ ਸੀ। ਸਰਪੰਚ ਮੈਨੂੰ ਕਹਿੰਦਾ ਸੀ ਕਿ ਤੇਰਾ ਘਰ ਵਾਲਾ ਜ਼ਿਆਦਾ ਟਾਈਮ ਜਿਉਂਦਾ ਨਹੀਂ ਰਹਿੰਦਾ। ਉਹ ਉਹ ਜਿਸ ਹਿਸਾਬ ਨਾਲ ਸ਼ਰਾਬ ਪੀਂਦਾ, ਉਹ ਤਾਂ ਛੇਤੀ ਹੀ ਰੱਬ ਨੂੰ ਪਿਆਰਾ ਹੋ ਜਾਊਗਾ। ਬਸ ਤੂੰ ਬੇਫਿਕਰ ਹੋ ਕੇ ਇਸ ਬੱਚੇ ਨੂੰ ਜਨਮ ਦੇ। ਸਰਪੰਚ ਆਪ ਮੈਨੂੰ ਦਵਾਈ ਦਵਾ ਕੇ ਲਿਆਉਂਦਾ ਹੁੰਦਾ ਸੀ ਤੇ ਮੇਰਾ ਬਹੁਤ ਹੀ ਖਿਆਲ ਰੱਖਦਾ ਸੀ। ਜੇ ਮੈਂ ਉਹਨੂੰ ਕਹਿੰਦੀ ਕਿ ਲੋਕ ਕੀ ਕਹਿਣਗੇ, ਤਾਂ ਉਹ ਕਹਿ ਦਿੰਦਾ ਸੀ ਕਿ ਜੋ ਕਹਿੰਦੇ ਆ ਉਹ ਕਹੀ ਜਾਣ। ਜਿਹੜੀ ਮੈਂ ਖਾਨਦਾਨ ਦੀ ਵਿਆਹ ਕੇ ਲਿਆਇਆ ਸੀ, ਉਹਨੇ ਕਿਹੜਾ ਮੇਰਾ ਨਾਮ ਰੌਸ਼ਨ ਕਰ ਦਿੱਤਾ। ਹੁਣ ਤਾਂ ਮੈਂ ਤੈਨੂੰ ਹੀ ਪਿਆਰ ਕਰਦਾ ਤੇ ਹੁਣ ਆਪਣੇ ਪਿਆਰ ਦੀ ਨਿਸ਼ਾਨੀ ਵੀ ਆਉਣ ਵਾਲੀ ਆ ਤੇ ਇਸ ਦਾ ਖਿਆਲ ਰੱਖਣਾ ਵੀ ਮੇਰਾ ਫਰਜ਼ ਹੀ ਬਣਦਾ। ਨੌ ਮਹੀਨਿਆਂ ਬਾਅਦ ਜਦੋਂ ਮੇਰੀ ਕੁੱਖੋਂ ਬੱਚੇ ਨੇ ਜਨਮ ਲਿਆ ਤਾਂ ਉਹ ਇੱਕ ਪੁੱਤ ਸੀ। ਸਰਪੰਚ ਉਸ ਦਿਨ ਬਹੁਤ ਖੁਸ਼ ਹੋਇਆ। ਉਸਨੇ ਸਾਰੇ ਪਿੰਡ ਵਿੱਚ ਲੱਡੂ ਵੰਡੇ ਸੀ। ਹੁਣ ਤਾਂ ਕਦੇ-ਕਦੇ ਮੈਨੂੰ ਆਪਣੀ ਕਿਸਮਤ 'ਤੇ ਵੀ ਵਿਸ਼ਵਾਸ ਨਹੀਂ ਸੀ ਹੁੰਦਾ ਕਿ ਮੇਰੀ ਕਿਸਮਤ ਕੀ ਸੀ ਤੇ ਕੀ ਨਿਕਲੀ। ਜਿਹੜੇ ਮੇਰੇ ਜਿਹੜਾ ਪੁੱਤ ਹੋਇਆ ਸੀ, ਉਹ ਹੂਬਹੂ ਸਰਪੰਚ ਵਰਗਾ ਸੀ। ਲੋਕ ਜਦੋਂ ਵੀ ਮੇਰੇ ਪੁੱਤ ਨੂੰ ਦੇਖਦੇ ਆ ਤਾਂ ਸਾਰੇ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਸੀ। ਜਦੋਂ ਮੇਰੇ ਪੁੱਤ ਹੋਇਆ ਸੀ ਤਾਂ ਸਰਪੰਚ ਨੇ ਚਾਲੀ ਕਿੱਲੇ ਮੇਰੇ ਨਾਮ ਲਵਾ ਦਿੱਤੇ ਸੀ ਤੇ ਮੈਨੂੰ ਕਹਿੰਦਾ ਸੀ ਕਿ ਹੁਣ ਬਸ ਮੈਂ ਤੇਰੇ ਨਾਲ ਕਾਗਜ਼ਾਂ ਵਿੱਚ ਵੀ ਵਿਆਹ ਕਰਵਾ ਹੀ ਲੈਣਾ। ਹਜੇ ਮੇਰਾ ਮੁੰਡਾ ਦੋ ਮਹੀਨਿਆਂ ਦਾ ਹੀ ਸੀ ਜਦੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ। ਉਸਨੇ ਉਸ ਦਿਨ ਬਹੁਤ ਹੀ ਜ਼ਿਆਦਾ ਸ਼ਰਾਬ ਪੀਤੀ ਸੀ ਤੇ ਅਚਾਨਕ ਹੀ ਉਸ ਨੂੰ ਹਾਰਟ ਅਟੈਕ ਆ ਗਿਆ ਤੇ ਸੁੱਤਾ ਪਿਆ ਹੀ ਰਹਿ ਗਿਆ ਸੀ। ਮੈਂ ਤਾਂ ਉਸ ਦਿਨ ਬਹੁਤ ਖੁਸ਼ ਹੋਈ ਸੀ ਕਿ ਮੇਰਾ ਉਸ ਸ਼ਰਾਬੀ ਨਾਲੋਂ ਤਾਂ ਖਹਿੜਾ ਛੁੱਟ ਗਿਆ। ਹੁਣ ਤਾਂ ਮੈਂ ਸਰਪੰਚ ਦੇ ਘਰੇ ਹੀ ਰਹਿੰਦੀ ਸੀ। ਹਾਂਜੀ ਦੋਸਤੋ, ਤੁਸੀਂ ਦੱਸਿਓ ਕਿ ਸੁੱਖੀ ਨੇ ਜੋ ਕੁਝ ਕੀਤਾ ਉਹ ਸਹੀ ਕੀਤਾ ਜਾਂ ਗਲਤ ਕੀਤਾ? ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।